ਹਾਂ, ਇੱਕ ਇਹਦੇ ਨਾਲੋਂ ਪਤਾ ਨਹੀਂ ਕਿੱਦੇ ਖਹਿੜਾ ਛੁੱਟੂਗਾ, ਇਹ ਨਹੀਂ ਮਰਦੀ ਪਰੇ।
ਰਾਜਵੀਰ, ਪਾਣੀ ਦੇ ਜਾ।
ਹਾਂ, ਕੀ ਕਹਿਨੀ ਆ?
ਪਾਣੀ ਦਾ ਘੁੱਟ ਦੇ ਜਾ।
ਇੰਨਾ ਪਾਣੀ ਨਾ ਪੀਆ ਕਰ, ਫਿਰ ਸਾਰਾ ਦਿਨ ਬਾਥਰੂਮ 'ਚ ਤੁਰੀ ਫਿਰਦੀ ਰਹਿੰਦੀ ਆ, ਕਦੇ ਲੈ ਜਾਓ ਕਦੇ ਛੱਡ ਜਾਓ। ਹੁਣ ਸਾਨੂੰ ਨਹੀਂ ਪਤਾ ਭਾਈ, ਆਪਦਾ ਹਿਸਾਬ ਨਾਲ ਪਾਣੀ ਤਾਂ ਨਹੀਂ ਪੀਆ ਕਰ।
ਦੇ ਜਾ ਪਾਣੀ ਦੀ ਘੁੱਟ, ਮੈਂ ਤਾਂ ਪੀਤਾ।
ਆਏ ਤੂੰ ਮਰਦੀ ਆ ਪਾਣੀ ਬਿਨਾਂ, ਤੇਰੀ ਜਾਨ ਨਿਕਲਦੀ ਹੈਗੀ।
ਚੰਗਾ।
ਆ ਹੁਣ ਤਾਂ ਪੀ ਕੇ ਹਟੀ ਸੀ, ਬਿੰਦਕ ਹੋ ਗਿਆ ਬਾਰੀ ਬਾਰੀ ਪਾਣੀ ਨੂੰ, ਤੈਨੂੰ ਕੀ ਹੋਇਆਗਾ?
ਪਾਣੀ ਦੀ ਘੁੱਟ ਦੇ ਜਾ, ਮੇਰੀਆਂ ਲੱਤਾਂ ਨੀ ਤੁਰਦੀਆਂ।
ਜਦੋਂ ਲੱਤਾਂ ਤੁਰਦੀਆਂ ਸੀ ਉਦੋਂ ਕਿਹੜਾ ਤੂੰ ਪੀ ਲੈਂਦੀ ਸੀ? ਉਦੋਂ ਵੀ ਸਾਥੋਂ ਹੀ ਭਾਲਦੀ ਸੀਗੀ। ਬਥੇਰਾ ਤੰਗ ਕਰਿਆ ਤੇ ਬਥੇਰਾ ਤਪਾਇਆ ਆ, ਹੁਣ ਮਾੜਾ ਜਿਹਾ ਸੁੱਖ ਦਾ ਸਾਹ ਆਇਆ ਜਿੱਦੇ ਦੀ ਮੰਜੇ ਤੇ ਪਈ ਆ। ਤਪਾ ਮਾਰਿਆ ਸੀ ਤੈਂ ਤਾਂ ਜਮਾ, ਤੈਨੂੰ ਤਾਂ ਪਾਣੀ ਫੜਾਉਣ ਨੂੰ ਵੀ ਜੀ ਨਹੀਂ ਕਰਦਾ।
ਤੂੰ ਤਾਂ ਖੁਸ਼ ਹੋ ਰਹੀ ਐ, ਖੁਸ਼ ਹੋ ਰਹੀ ਐ ਤੂੰ ਤਾਂ।
ਨਾ ਮੈਂ ਤਾਂ ਬਾਹਲੀ ਖੁਸ਼ ਆ, ਪੁੱਛ ਨਾ ਮੈਨੂੰ ਤਾਂ, ਤੂੰ ਤਾਂ ਬਹੁਤ ਤਪਾਉਂਦੀ ਸੀ। ਆ ਹੁਣ ਪਤਾ ਲੱਗਦਾ ਆਪਦੇ ਬਾਰੀ, ਕੋਈ ਨਹੀਂ ਸਿਆਣਦਾ। ਜਦੋਂ ਚੰਗੀ ਹੁੰਦੀ ਤਾਂ ਹੁਣ ਨੂੰ ਰੋਟੀ ਟੁੱਕ ਖਾ ਲੈਂਦੀ ਸਾਥੋਂ। ਆ ਹਰਪ੍ਰੀਤ ਤੋਂ ਲੈ ਕੇ ਪੀ ਲੈ ਪਾਣੀ ਜੇ ਤੈਨੂੰ ਪਿਆ ਦੂਗੀ ਤਾਂ, ਮੇਰੇ ਕੋਲ ਤਾਂ ਇੰਨਾ ਟਾਈਮ ਨਹੀਂ ਹੈਗਾ ਪਾਣੀ ਦੇਣ ਦਾ ਤੈਨੂੰ। ਥੁੱਕੀ ਜਾਨੀ ਇੱਥੇ, ਥੁੱਕ ਥੁੱਕ ਕੇ ਸਾਰਾ ਭਾਂਡਾ ਖਰਾਬ ਕਰਤਾ। ਇੱਥੇ ਹੀ ਪਈ ਰਹੀ ਹੁਣ, ਜੇ ਬਾਈ ਆ ਗਿਆ ਉਹਨੂੰ ਐਂ ਕਿਹਾ ਨਾ ਵੀ ਗਾਹਾਂ ਮੰਜਾ ਲੈ ਆ, ਮੈਥੋਂ ਬੁਰਾ ਕੋਈ ਨਹੀਂ, ਨਿਚਲੀ ਪਈ ਰਹਿ ਆਰਾਮ ਨਾਲ।
ਲੈ ਰੱਬਾ, ਤੂੰ ਤਾਂ ਧੀ ਦੇ ਨਾ, ਦੋ ਪੁੱਤਾਂ ਤੋਂ ਕੀ ਕਰਾਉਣਾ ਸੀ? ਪਾਣੀ ਬਿਨਾਂ ਮਰੂੰਗੀ, ਪਾਣੀ ਦੀ ਘੁੱਟ ਵੀ ਨਹੀਂ ਦਿੰਦੀਆਂ, ਐਡੀਆਂ ਡੈਣਾ ਹੋ ਰਹੀਆਂ। ਇੱਕ ਧੀ ਹੁੰਦੀ ਰੱਬਾ, ਧੀ ਤਾਂ ਹਰੇਕ ਦੇ ਹੋਵੇ ਇੱਕ, ਦੁੱਖ ਸੁੱਖ ਤਾਂ ਸੁਣ ਲੈਂਦੀ ਹੈ ਧੀ, ਨੂੰਹਾਂ ਤਾਂ ਕੁਛ ਵੀ ਨਹੀਂ ਸੁਣਦੀਆਂ, ਠੇਡੇ ਮਾਰ ਮਾਰ ਲੰਘਦੀਆਂ। ਕਹਿੰਦੀ ਤੂੰ ਇੱਥੇ ਥੁੱਕ ਥੁੱਕ ਕੇ ਬਰਾਂਡਾ ਭਰਤਾ। ਲੈ ਹੋਰ ਕੀ ਤੇਰੇ ਸਿਰ 'ਚ ਥੁੱਕਾਂ, ਥੱਲੇ ਹੀ ਥੁੱਕਾਂ, ਜਿੱਥੇ ਪਾਉਣੀ ਉੱਥੇ ਹੀ ਥੁੱਕਾਂ। ਮੰਜਾ ਬੱਠਲ ਧਰ ਦਿਓ, ਬੱਠਲ 'ਚ ਥੁੱਕ ਦਿਆਂ। ਐਡੀਆਂ ਕਮਜਾਤਾਂ ਆਈਆਂ ਨੇ ਇਸ ਘਰ 'ਚ। ਧੀ ਹੁੰਦੀ ਰੱਬਾ ਇੱਕ, ਦੁੱਖ ਸੁੱਖ ਸੁਣਦੀ ਅੱਜ ਮੇਰਾ।
ਲੈ ਪਤਾ ਨਹੀਂ ਬੇਬੇ ਨਾਲ ਕਾਹਤੋਂ ਬੋਲੀ ਜਾਂਦੀ ਆ। ਕੁੜੇ ਉਰੇ ਆ ਜਾ, ਉਹਦੇ ਨਾਲ ਬੋਲੀ ਜਾਂਦੀ ਆ। ਉਹ ਤਾਂ ਜਿੰਨਾ ਬੋਲੀ।
ਹਰਪ੍ਰੀਤ,
ਹਾਂ,
ਉਹਨੂੰ ਪਾਣੀ ਤਾਂ ਨਹੀਂ ਫੜਾ ਦਿਆ ਕਰਨ ਅੜੀਏ ਮਾੜਾ ਮੋਟਾ।
ਉਹ ਜਿੰਨਾ ਉਹਦੇ ਨਾਲ ਬੋਲੀ ਜਾਵਾਂਗੇ ਤਾਂ ਉਨੀ ਬੋਲੀ ਜਾਊ। ਸਾਰਾ ਦਿਨ ਪਾਣੀ ਪਿਆ ਪਿਆ ਕੇ ਬਾਥਰੂਮ ਚ ਕੌਣ ਲੈ ਕੇ ਜਾਵੇ ਉਹਨੂੰ ਐਡੀ ਦੂਰ ਘੜੀਸ ਕੇ?
ਪਤਾ ਨਹੀਂ ਇਹਦੇ ਨਾਲ ਤਾਂ ਰੱਬ ਕਿੱਦੇ ਖਹਿੜਾ ਛਡਾਊਗਾ।
ਆਹੋ, ਇਹ ਤਾਂ ਹੁਣ ਇਹ ਤਾਂ ਹੁਣ ਐਂ ਤਪਾਊਗੀ ਆਪਾਂ ਨੂੰ, ਪਤਾ ਨਹੀਂ ਕਿੰਨਾ ਕੁ ਚਿਰ ਮੰਜੀ ਚ ਪਊਗੀ ਇਹ।
ਹੋਰ ਇਹਨੇ ਤਾਂ ਜੀਣਾ ਹਰਾਮ ਕਰ ਰੱਖਿਆ। ਸਾਰਾ ਦਿਨ ਮੂੰਹ ਟੱਡ ਕੇ ਪਈ ਰਹਿੰਦੀ ਆ। ਮੈਂ ਤਾਂ ਸਾਰਾ ਦਿਨ ਬਿੜਕਾਂ ਲੈਨੀ ਆ ਵੀ ਕਿਹੜੇ ਵੇਲੇ ਦੀਆਂ ਅੱਖਾਂ ਮੀਚਣਗੀਆਂ।
ਆਹੋ, ਹਾਂ,
ਦੋ ਤਿੰਨ ਵਾਰੀ ਦੇਖਦੀ ਆ ਮੈਂ ਤਾਂ ਦਿਨ ਵਿੱਚ ਦੀ।
ਤੂੰ ਮਰ ਜਾਣੀ, ਤੈਨੂੰ ਤਾਂ ਉਦੋਂ ਵੀ ਕਾਹਲੀ ਹੋਈ ਪਈ ਐ। ਨੀ ਨੀ ਮਰ ਤਾਂ ਇੱਕ ਦਿਨ ਜਾਊਗੀ।
ਨੀ ਕਰ ਗਏ ਕੀ ਹਰਪ੍ਰੀਤ, ਕਰ ਗਏ ਕੀ? ਘੜੀਸ ਘੜੀਸ ਕੇ ਇਹਨੂੰ ਕਿੱਧਰ ਕਿੱਧਰ ਲੈ ਕੇ ਜਾਮ ਜਾਗੇ ਹੁਣ।
ਹੋਰ ਭਾਈ, ਹੁਣ ਪਹਿਲਾਂ ਇੱਥੇ ਪਈ ਸੀ ਤੇ ਛੱਤੀ ਸੌ ਜਾਣਾ ਪਿੰਡ ਦਾ ਉਹੀ ਗੱਲ ਪਤਾ ਲੈ ਗਿਆ। ਬੁੜੀ ਹਜੇ ਚੰਗੀ ਭਲੀ ਪਈ ਐ, ਰੋਜ਼ ਆ ਜਾਂਦੀਆਂ ਤੀਜੇ ਦਿਨ। ਕੁੜੇ ਕਿਵੇਂ ਐ ਹੁਣ ਤੇਰੀ ਸੱਸ? ਹੁਣ ਤਾਂ ਘਟ ਗਈ ਪਹਿਲਾਂ ਨਾਲੋਂ, ਕੋਈ ਕਹਿੰਦੀ ਹੁਣ ਤਾਂ ਸੈੱਟ ਹੋ ਗਈ, ਹੁਣ ਤਾਂ ਠੀਕ ਹੋ ਜੂਗੀ।
ਆ ਜਿਹੜੀਆਂ ਐ ਕਹਿੰਦੀਆਂ ਨੇ ਨਾ ਸੈੱਟ ਹੋ ਗਈ, ਤਾਂ ਉਹਨਾਂ ਨੂੰ ਤਾਂ ਘਰੀ ਨਾ ਵੜਨ ਦਿਆ ਕਰ, ਬਲੱਡ ਘਟਾ ਦਿੰਦੀਆਂ ਪਹਿਲੀ।
ਹਾਂ, ਕੀ ਕਰਾਂ ਹੁਣ ਫਿਰ? ਹੁਣ ਮੈਂ ਕਿਹਦੇ ਕੋਲ? ਉਹੀ ਗੱਲ, ਮੈਂ ਤਾਂ ਚਾਹ ਪਾਣੀ ਫੜਾਉਂਦੀ ਹਾਰ ਹੋ ਜਾਨੀ ਆ। ਤੂੰ ਤਾਂ ਬਾਗੀ ਪਾ ਕੇ ਸੂਟ ਚੰਗਾ ਤੁਰ ਗਈ ਬਾਹਰ ਨੂੰ।
ਮੈਂ ਤਾਂ ਹੁਣ ਜਾਣਾ ਹੀ ਸੀ, ਮੈਨੂੰ ਤਾਂ ਕੰਮ ਸੀ। ਮੈਨੂੰ ਤਾਂ ਇਹ ਇਹੋ ਜਿਹੇ ਬੋਲ ਮਾਰਦੀ ਆ ਨਾ ਗੇਟ ਚੋਂ ਮੰਜਾ ਇਹਦਾ ਚੱਕਣ ਵਾਲਾ ਉੱਥੋਂ, ਇਹ ਕੰਮ ਹੀ ਨਹੀਂ ਬਣਦਾ ਹੈਗਾ ਕੋਈ।
ਹੁਣ ਹੋਰ ਕਿੱਥੇ ਸਿੱਟ ਦਈਏ?
ਤੂੜੀ ਵਾਲੇ ਚ ਤਾਂ ਭਾਵੇਂ ਛੱਟਿਆ ਹੀ ਹੈ ਚੱਕ ਕੇ।
ਤੂੜੀ ਵਾਲੇ ਚ ਹਜੇ ਗਰਮੀ ਆ, ਲੋਕ ਕੀ ਕਹਿਣਗੇ?
ਆਹੋ, ਲੋਕਾਂ ਦੀ ਸ਼ਰਮ ਦੀਆਂ ਮਾਰੀਆਂ ਤਾਂ ਇੱਥੇ ਪਾਈ ਪਈਆਂ, ਨਹੀਂ ਤਾਂ ਬੁੜੀ ਨੂੰ ਇੱਥੇ ਵੀ ਨਾ ਖੜਨ ਦੇਗੀ ਆਪਾਂ।
ਕੀ ਕਰਗੇ ਇਹਦਾ, ਕਿਵੇਂ ਕੋਈ ਹੱਲ ਕੱਢੀਏ?
ਇਹਦਾ ਤਾਂ ਹੱਲ ਹੁਣ ਨਿਕਲੀ ਪਿਆ।
ਕੁੜੀ ਕੜੀ ਵੀ ਨਹੀਂ ਹੈਗੀ ਮੱਚਦੀ ਇਹਦੇ ਤਾਂ, ਨਹੀਂ ਉਹਦੇ ਕੋਲ ਹੀ ਛੱਡਿਆ ਅੱਗੇ ਪਰਾਂ ਚਾਰ ਦਿਨ।
ਐਂਡ ਤੇ ਕੋਈ ਕੁੜੀਆਂ ਨਹੀਂ ਸਾਹਮਣੇ ਆਉਂਦੀਆਂ, ਮੈਂ ਤੈਨੂੰ ਦੱਸਾਂ, ਕੁੜੀਆਂ ਤਾਂ ਆਪ ਖਾਣ ਵੇਲੇ ਆਉਂਦੀਆਂ ਹੁੰਦੀਆਂ ਸਾਹਮਣੇ ਤਾਂ ਉਹੀ ਗੱਲ ਨਹੀਂ ਤਾਂ ਨੂੰਹਾਂ ਨੂੰ ਸਾਹਮਣੀਆਂ ਪੈਂਦੀਆਂ, ਨਾਲੇ ਸੌ ਸੌ ਬੋਲੀਆਂ ਬੋਲਦੀਆਂ। ਪਹਿਲਾਂ ਨੇ ਲੱਕੀ ਲੱਛਣ ਕਰਦੀ ਸੀ ਆਪਣੇ ਨਾਲ।
ਚੱਲ ਇਹ ਤਾਂ ਛੱਡ ਤੂੰ, ਇਹ ਤਾਂ ਪਈ ਰਹੂਗੀ ਇੱਥੇ ਮੂੰਹ ਟੱਡ ਕੇ।
ਹਾਂ ਹਾਂ, ਆ ਜਾ ਇੱਧਰ ਜਾ ਕੇ ਗੱਲ ਕਰ ਲੜੀ, ਗਰਮੀ ਚੋਂ ਆਈ ਆਂ ਮੈਂ ਤਾਂ।
ਤੂੰ ਐਂ ਦੱਸ ਮੈਨੂੰ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀਗੀ, ਮੈਂ ਕਿਹਾ ਮੇਰੀ ਮਾਂ ਨੇ ਫੋਨ ਕਰਿਆ ਸੀ ਰਾਤ, ਕਹਿੰਦੀ ਭਾਈ ਕਿਵੇਂ ਆ ਬੁੜੀ ਫਿਰ ਤੁਹਾਡੀ, ਕਹਿੰਦੀ ਮੈਨੂੰ ਦੱਸ ਦੋ।
ਹਾਂ, ਕੀ ਆਂਦੀ ਸੀ? ਕਿਵੇਂ?
ਉਹਨਾਂ ਨੂੰ ਤਾਂ ਲੈਣ ਦੇਣ ਦੀ ਸੋਚ ਹੋਈ ਪਈ ਐ।
ਨਹੀਂ ਹੋਰ ਫੇਰ ਹੁੰਦੀ ਐ ਭੈਣੇ ਪੇਕਿਆਂ ਨੂੰ ਉਹੀ ਗੱਲ, ਉਹਨਾਂ ਨੂੰ ਆਏ ਐ ਵੀ ਕੁੜੀਆਂ ਨੂੰ ਸੂਟ ਵੀ ਲੈ ਕੇ ਦੇਣੇ ਪੈਣਗੇ ਤੇ ਫਿਰ ਹੁਣ ਇਹਨਾਂ ਨੂੰ ਤੇਰੇ ਬਾਈ ਵਰਗਿਆਂ ਨੂੰ ਵੀ ਸ਼ਾਂਪਾਂ ਪਾ ਕੇ ਜਾਣਗੇ।
ਮੈਂ ਤਾਂ ਨਾ ਐਂ ਕਹਿੰਦੀਆਂ ਸੀ, ਮੇਰੀ ਮਾਂ ਤੇ ਮੇਰੀ ਭਰਜਾਈ ਤਾਂ ਐਂ ਕਹਿੰਦੀ ਸੀ ਵੀ ਹਰਪ੍ਰੀਤ ਨੂੰ ਦੱਸ ਕੀ ਕੁਛ ਪਾ ਕੇ ਜਾਣਗੇ ਭਾਈ, ਫਿਰ ਵੀ ਉਹੀ ਜੀ ਅਸੀਂ ਲੈ ਕੇ ਆਵਾਂਗੇ।
ਨਹੀਂ ਮੇਰੀ ਮਾਂ ਤਾਂ ਕਹਿੰਦੀ ਸੀ ਕਿ ਤੂੰ ਆਪਦੇ ਵਾਸਤੇ ਟੌਪਸ ਮੰਗਾ ਲਈ, ਤੇ ਮੈਂ ਆਖਿਆ ਵੀ ਮਾਂ ਮੈਂ ਕੀ ਟੌਪਸ ਕਰਨੇ ਆ, ਬੰਦਿਆਂ 'ਚ ਸੋਹਣਾ ਲੱਗਦਾ, ਚੱਲ ਇਹਦੇ ਸ਼ਾਂਪ ਪਾ ਜਿਓ।
ਅੱਛਾ, ਛਾਂਪ ਮੰਗਾਵੇਂਗੀ ਤੂੰ?
ਤੇ ਫਿਰ ਹੋਰ ਹੁਣ
ਚੱਲ ਫਿਰ ਆਪਾਂ ਆਪਦੇ ਵਾਸਤੇ ਚੂੜੀਆਂ ਹੀ ਮੰਗਾ ਲੈਣੀਆਂ ਤੇ ਇਹਨਾਂ ਵਾਸਤੇ ਛਾਂਪਾਂ ਮੰਗਾ ਲੈਣੀਆਂ।
ਨੀ ਹੁਣ ਦੋ ਦੋ ਚੀਜ਼ਾਂ
ਕੁਛ ਨਹੀਂ ਹੁੰਦਾ, ਹੁਣ ਆਪਾਂ ਕਿਉਂ ਦੋ ਖਾਲੀ ਹੱਥ ਥੋੜਾ ਉਹ ਕਰਨਗੇ, ਆਪਾਂ ਨੂੰ ਵੀ ਦੇਣਗੇ ਕੁਛ ਨਾ ਕੁਛ ਤਾਂ।
ਫਿਰ ਜਾਂ ਚੂੜੀ ਕਰਵਾ ਲੈਣੀਆਂ, ਸ਼ਾਂਪ ਨਾ ਕਰਵਾਉਣੇ ਆ, ਇੱਕ ਚੀਜ਼ ਬਣਵਾ ਲੈਣੇ ਆ।
ਲੀੜਾ ਕੱਪੜਾ ਵੀ ਲੀੜਾ ਕੱਪੜਾ ਵੀ ਪੂਰਾ ਮੇਰੀ ਮਾਂ ਤਾਂ ਕਹਿੰਦੀ ਸੀ, ਕਹਿੰਦੀ ਵਧੀਆ ਲੈ ਕੇ ਆਵਾਂਗੇ।
ਫਿਰ ਹੁਣ ਵਧੀਆ ਲਿਆਉਣਗੇ, ਉਨੀ ਖਰਚ ਪੇਕਿਆਂ ਦਾ ਹੋ ਜਾਂਦਾ, ਉਨੀ ਆਪਣਾ ਹੋ ਜਾਊਗਾ, ਆਪਾਂ ਨੂੰ ਕਿਹੜਾ ਘੱਟ ਕਰ।
ਵਿਆਹ ਤੋਂ ਬਾਅਦ, ਆਪਣੇ ਵਿਆਹ ਤੋਂ ਬਾਅਦ ਆਪਣੇ ਤਾਂ ਮਸਾਂ ਇੱਕ ਬਿਹਾਰ ਆਊਗਾ।
ਹਾਂ, ਬੂਹਾ ਮਰ ਜਾਣੀ, ਹੁਣ ਤਾਂ ਬੁੜੇ ਬੁੜੀਆਂ ਦੀ ਉਹੀ ਗੱਲ ਬਿਹਾਰੀ ਹੋ ਗਏ ਭੈਣੇ।
ਹੋਰ ਮੈਂ ਇਹ ਬਿਹਾਰ ਹੀ ਆ ਹਰਪ੍ਰੀਤ, ਸਾਰੇ ਰਿਸ਼ਤੇਦਾਰ ਆਉਣਗੇ ਵਧੀਆ।
ਹੁਣ ਤਾਂ ਮੈਂ ਤੈਨੂੰ ਦੱਸਾਂ ਭੈਣੇ, ਹਰੇਕ ਦੇ ਖਾ ਖਾ ਆਉਣੀਆਂ, ਹਰੇਕ ਦੇ ਕਿਸੇ ਨੇ ਜਲੇਬੀਆਂ ਬਣਾ ਲਈਆਂ, ਕਿਸੇ ਨੇ ਪਕੌੜੇ ਬਣਾ ਲਏ, ਹੁਣ ਤਾਂ ਬੁੜੀ ਦਾ ਆਪਾਂ ਨੂੰ ਕਰਨਾ ਵੀ ਪਊਗਾ।
ਤੇ ਹੋਰ ਨਾ ਤੇ ਆਪਣੇ ਦੱਸ ਫਿਰ ਆਪਾਂ ਕੀ ਬਣਾਉਣਾਗਾ?
ਆਪਾਂ ਜਲੇਬੀਆਂ ਹੀ ਬਣਾਵਾਂਗੇ ਹੁਣ ਜਿਹੜੀਆਂ ਚੱਲਦੀਆਂ ਪਿੰਡ 'ਚ। ਊਂ ਤਾਂ ਭੈਣੇ ਵੇ ਲੈ ਆਪਣੇ ਤਾਂ ਜਲੇਬੀਆਂ ਵੀ ਬੰਦ ਆ, ਮੈਂ ਤੈਨੂੰ ਦੱਸਾਂ, ਇਹ ਤਾਂ ਪਕਾਉਣੀਆਂ ਪੈਂਦੀਆਂ।
ਜਲੇਬੀਆਂ ਤਾਂ ਸਾਰਾ ਪਿੰਡ ਹੀ ਬਣਾਈ ਜਾਂਦਾ, ਸਾਰੀ ਦੁਨੀਆ ਹੀ ਬਣਾਈ ਜਾਂਦੀ ਆ। ਆਪਾਂ ਤਾਂ ਮੇਰੀ ਗੱਲ ਸੁਣ, ਚਾਹੇ ਬੰਦ ਆ, ਜੁਰਮਾਨਾ ਭਰ ਕੇ ਪਕਾ ਲਾਂਗੇ।
ਜੁਰਮਾਨਾ ਫਿਰ ਜੁਰਮਾਨਾ ਤਾਂ ਭਰਨੀ ਪੈਂਦਾ ਹੁਣ।
ਆਹੀ ਪੰਜ ਹਜ਼ਾਰ ਰੁਪਏ ਭਰਨਾ ਪਊਗਾ, ਭਰ ਦਾਂਗੇ।
ਹਾਂ,
ਤਿੰਨ ਪੰਤੀਆਂ ਜਲੇਬੀਆਂ ਬਣਾਵਾਂਗੇ ਆਪਾਂ ਤਾਂ, ਸਾਰੇ ਪਿੰਡ 'ਚ ਗੱਲਾਂ ਹੋਣ ਜਿਹੜੀਆਂ ਆਪਣੀਆਂ।
ਤਿੰਨ ਪੰਤੀਆਂ, ਅੱਛਾ ਚੱਲ ਭਾਈ ਤਿੰਨ ਪੰਤੀਆਂ ਬਣਾ ਲਾਂਗੇ ਜਿਵੇਂ ਤੂੰ ਕਹਿ।
ਹਾਂ, ਸਬਜ਼ੀਆਂ ਬਣਾ ਲਾਂਗੇ ਦੋ ਤਿੰਨ, ਤੇਰਾ ਤਾਂ ਰੂਟਾ।
ਨਹੀਂ ਹਜੇ ਤੈਨੂੰ ਸਬਜ਼ੀਆਂ ਦੀ ਬਣੀ ਐ, ਤੈਨੂੰ ਜਲੇਬੀਆਂ ਦੀ ਬਣੀ, ਹਜੇ ਬੁੜੀ ਤਾਂ ਜਿਉਂਦੀ ਬੈਠੀ ਐ, ਐ ਕਿੱਥੇ ਮਰਦੀ ਐ, ਉਹ ਆਪਣਾ ਖਹਿੜਾ ਛੱਡਦੀ ਐ ਆਪਣਾ ਤਾਂ ਉਹ
ਕੋਈ ਨੀ, ਇਹਨੂੰ ਤਾਂ ਮੈਂ ਗਾਲਾਂ ਦੇ ਦੇ ਕੇ ਮਾਰ ਦੂੰਗੀ।
ਕਿੱਥੇ ਮਰਦੀ ਐ, ਗਲਾਂ ਨਾਲ ਨਹੀਂ ਬੰਦਾ ਮਰਦਾ ਹੁੰਦਾ। ਉਹੀ ਗੱਲ ਮਾੜੀ ਮੋਟੀ ਸੰਭਾਲ ਵੀ ਕਰਨੀ ਪੈਂਦੀ ਐ, ਨਮਾਉਣੀ ਧਮਾਉਣੀ ਵੀ ਪੈਂਦੀ ਐ ਹੁਣ ਜੇ।
ਐ ਤੂੰ ਕਾਹਨੂੰ ਛੱਡ ਪਰਾਂ, ਕੀ ਲੈਣਾ ਨਿਭਾਉਣ ਤੋਂ। ਮੇਰੀ ਗੱਲ ਸੁਣ, ਇਹਨੂੰ ਪਾਣੀ ਨਾ ਫੜਾਇਆ ਕਰ ਤੂੰ ਬਿੰਦੇ ਝੱਟੇ।
ਹਾਂ, ਨਹੀਂ ਬਿੰਦੇ ਝੱਟੇ ਪਾਣੀ ਫੜਾ, ਫਿਰ ਬਿੰਦੇ ਝੱਟੇ ਘੜੀਸਣੀ ਪੈਂਦੀ ਜੇ ਨਹੀਂ ਹੈਂ ਪਾਣੀ ਜੇ ਨਹੀਂ ਦਿੰਦੀਆਂ ਨਾ, ਬਾਹਰ ਚ ਪਈ ਐ, ਉੱਥੋਂ ਦੀ ਲੰਘਦੀਆਂ ਟੱਪਦੀਆਂ ਵੀਹ ਜਾਣੀਆਂ ਦੇਖ ਕੇ ਗਈਆਂ, ਐ ਕਹਿ ਦਿੰਦੀਆਂ ਕੁੜੇ ਪਾਣੀ ਦੀ ਘੁੱਟ ਦੇ ਜਾ, ਹਰ ਕੇ ਐ ਕਹਿ ਦਿੰਦੇ ਆ ਤਾਈ ਹੁਣੀ ਦਿੱਤਾ ਸੀ, ਹੁਣੀ ਪੀ ਕੇ ਹਟੀ ਐ, ਮੇਰੀ ਬੇਬੇ ਦਾ ਦਿਮਾਗ ਨਹੀਂ ਤਾਈ ਬੋਲੀ ਜਾਂਦੀ ਐ ਪਈ, ਐ ਕਹਿ ਕੇ ਮੋੜਨਾ ਪੈਂਦਾ।
ਅੱਜ ਪਾਣੀ ਦੇਤਾ, ਕੱਲ ਨੂੰ ਦੇਈ ਹੁਣ ਪਾਣੀ ਇਹਨੂੰ। ਆਹੋ ਐਂ ਕਹਿ ਦਿਆ ਕਰ ਵੀ ਇਹਨੂੰ ਤਾਂ ਭਾਈ ਕਿ ਬਿਮਾਰੀ ਹੋ ਰਹੀ ਹੈ ਭੁੱਲਣ ਦੀ, ਇਹ ਤਾਂ ਰੋਟੀ ਖਾ ਕੇ ਵੀ ਭੁੱਲ ਜਾਂਦੀ ਹੈ।
ਹੋਰ
ਇਹਨੇ ਆਪਾਂ ਨੂੰ ਬਹੁਤ ਤਪਾਇਆ।
ਚੱਲ ਚੰਗਾ, ਤੂੰ ਐ ਕਰ ਹੁਣ ਤੂੰ ਘਰ ਦਾ ਦੇਖ ਮੜਾ ਆ, ਤੇ ਮੈਂ ਮੜਾ ਨਾ ਮੈਨੂੰ ਤਾਈ ਕੋਲੇ ਕੰਮ ਐ, ਤਾਈ ਕੋਲੇ ਜਾ ਕੇ ਆਈ ਆ।
ਬੋਝ ਕੇ ਜੇ ਟੱਪ ਜੀ ਤੈਨੂੰ ਬਾਜ ਮਾਰੂ ਉਹ।
ਤਾਈ ਨੂੰ ਮੈਂ ਕੱਪੜੇ ਲੀੜੇ ਦਾ ਪੁੱਛ ਕੇ ਆਉਣੀ ਆ ਵੀ ਇਹਦੇ ਲੀੜੇ ਲੂੜੇ ਸਮਾ ਕੇ ਰੱਖੀਏ ਕਿਵੇਂ ਕਰੀਏ।
ਇਹ ਤਾਂ ਘਰੇ ਹੀ ਪਏ ਆ, ਉਹੀ ਸਮਾ ਦਾਂਗੇ ਪਰੇ।
ਮਾਤਾ ਦੇਵਾਂਗੇ ਫਿਰ ਵੀ ਸਮਿਆਉਣੇ ਤਾਂ ਪੈਣਗੇ, ਤੁਰਤ ਤਾਂ ਨਹੀਂ ਸਮਿਆਏਂਗੀ। ਅਗਲਾ ਦੋ ਦੋ ਨੂੰਹਾਂ ਸੀ, ਮਾੜਾ ਮੋਟਾ ਉਹੀ ਨਹੀਂ ਕਰਿਆ ਤੇ ਬਾਈ ਨੂੰ ਛੁੱਟੀ ਮਿਲ ਜੂ ਕੁੜੇ।
ਚੱਲ ਕੋਈ ਨਹੀਂ, ਜਾ ਆ ਜਾ। ਤੂੰ ਮੇਰੀ ਗੱਲ ਸੁਣ, ਛੁੱਟੀ ਉਹ ਤਾਂ ਆਪੇ ਲੈ ਕੇ ਆ ਜੂਏ ਜਦੋਂ ਮਰ ਗਈ।
ਹੂੰ
ਤਾਈ ਕੋਲੇ ਨਾ ਕਿਸੇ ਗੱਲ ਦੀ ਭਾਫ ਕੱਢੀ ਵੀ ਆਪਾਂ ਇਹਦੇ ਨਾਲ ਐਂ ਕਰਦੀਆਂ।
ਲੈ ਮੈਂ ਤਾਂ ਤਾਈ ਨੂੰ ਕਹਿੰਦੀ ਵੀ ਤਾਈ ਅਸੀਂ ਤਾਂ ਦਿਨ ਰਾਤ ਸਾਂਭਦੀਆਂ, ਅਸੀਂ ਤਾਂ ਮੇਰੀ ਬੇਬੇ ਤੋਂ ਮਿੰਟ ਪਰੇ ਨਹੀਂ ਹੁੰਦੀਆਂ, ਇੱਕ ਜਾਣੀ ਕੋਲ ਹੀ ਰਹਿਣੀਆਂ।
ਆਹੋ, ਐਵੇਂ ਫਿਰ ਤੈਨੂੰ ਪਤਾ ਆਪਣੀ ਦੋਨਾਂ ਦੀ ਤਾਂ ਭੈਣਾਂ ਭੈਣਾਂ ਵਾਲੀ ਗੱਲ ਆ, ਫੰਗਾ ਤੋਂ ਡਰਾਂ ਬਣਾ ਦੇਣਗੀਆਂ।
ਹੋਰ ਲੋਕਾਂ ਤੋਂ ਤਾਂ ਕੁਛ ਮਰਜ਼ੀ ਕਹਾ ਲੈ ਭੈਣੇ।
ਚੱਲ ਠੀਕ ਆ, ਚੰਗਾ ਜਾ ਆ ਜਾ ਤੂੰ, ਮੈਂ ਕਰ ਲੈਣੀ ਆ ਕੰਮ ਘਰੇ, ਨਾਲੇ ਕੱਢਣ ਦੇ ਇਹਨੂੰ ਸਾਹ, ਹੁਣ ਬੋਲਣ ਦੇ।
ਚੰਗਾ ਚੰਗਾ ਚੰਗਾ।
ਮੇਰੀ ਮਾਂ ਵਿਚਾਰੀ ਇੱਥੇ ਪਈ ਐ, ਪਤਾ ਨਹੀਂ ਜ਼ਰੂਰ ਰੋਟੀ ਪੁੱਛੀ ਹੋਊ ਕਿ ਨਾ।
ਪਾਣੀ ਪੀਣਾ ਸੀ, ਪਾਣੀ ਪਾਣੀ ਪੀਣਾ ਸੀ ਗੁਰਲਾਲ, ਪਾਣੀ ਪੀਣਾ ਸੀ।
ਬੇਬੇ, ਬੇਬੇ ਪਾਣੀ ਵੀ ਨਹੀਂ ਫੜਾਉਂਦੀਆਂ ਤੈਨੂੰ ਦੋ ਨੂੰਹਾਂ ਨੇ ਤੇਰੇ।
ਨਾ, ਕਿਸੇ ਨੇ ਨਹੀਂ ਪਾਣੀ ਫੜਾਇਆ। ਪਾਣੀ ਕਿੰਨੀ ਤਿਹਾਈ ਮਰੀ ਜਾਨੀ ਆ ਮੈਂ ਤਾਂ, ਨਾ ਰੋਟੀ ਨਾ ਪਾਣੀ ਕੁਛ ਨਹੀਂ ਲੈ ਕੇ ਆਈਆਂ।
ਬੇਬੇ ਐਡਾ ਤੇਰਾ ਕੀ ਉਹ ਕਰਿਆ ਹੈਗਾ, ਮਾੜਾ ਕਰਮ ਕਰਿਆ, ਕਿਉਂ ਨਹੀਂ ਤੈਨੂੰ ਰੋਟੀ ਦਿੰਦੀਆਂ?
ਪਤਾ ਨਹੀਂ ਕਿਉਂ ਨਹੀਂ ਦਿੰਦੀਆਂ ਆਗੀਆਂ, ਕੋਲੇ ਹੀ ਨਹੀਂ ਆਉਂਦੀਆਂ, ਐ ਟੱਪ ਜਾਂਦੀਆਂ ਕਿ ਐਂ ਵਗ ਜਾਂਦੀ ਆ, ਕੋਈ ਐਂ ਵਗ ਜਾਂਦੀ ਆ।
ਬੇਬੇ
ਐਨੇ ਬੋਲ ਮਾਰੇ ਮੈਂ ਵੀ ਰਾਜਵੀਰ ਪਾਣੀ ਫੜਾ ਦੇ, ਹਰਪ੍ਰੀਤ ਪਾਣੀ ਫੜਾ ਦੇ, ਕੋਈ ਨਹੀਂ ਬੋਲਦੀ, ਦੋਨੇ ਐ ਲੰਘ ਜਾਂਦੀਆਂ। ਤੂੰ ਕਿੱਧਰ ਗਿਆ ਸੀ?
ਬੇਬੇ ਮੈਂ ਦੱਸ ਕੀ ਕਰਾਂ, ਨਾ ਤਾਂ ਮੈਨੂੰ ਬਾਹਰ ਜਾਏ ਬਿਨਾਂ ਸਰਦਾ ਹੈਗਾ, ਤੇ ਤੈਨੂੰ ਇਹ ਤੂੰ ਕਿਉਂ ਨਹੀਂ ਤੇਰੀ ਸੇਵਾ ਕਰਦੀਆਂ? ਦੇਖ ਲੈ ਕੋਈ ਚੰਗੀ ਗੱਲ ਥੋੜੋ ਇਹਨਾਂ ਦੀ ਇਹ।
ਮੈਂ ਤਾਂ ਮਰਨ ਵਾਲੀ ਪਈ ਆ, ਮੈਂ ਤਾਂ ਇੱਕ ਅੱਧਾ ਦਿਨ ਹੀ ਕੱਟੂੰਗੀ।
ਬੇਬੇ ਤੂੰ ਐਂ ਕਰਿਆ ਕਰ, ਆ ਤੌੜਾ ਆਪਦੇ ਕੋਲੇ ਹੀ ਧਰ ਲਿਆ ਕਰ। ਹੁਣ ਮੈਂ ਤੈਨੂੰ ਬਿੰਦੇ ਬਿੰਦੇ ਮੈਂ ਤੈਨੂੰ ਕਿੱਥੋਂ, ਮੈਂ ਖੇਤ ਵੀ ਜਾਵਾਂ ਕਿ ਮੈਂ ਬਾਹਰ ਵੀ ਜਾਣਾ ਕੰਮ ਧੰਦਾ, ਮੈਂ ਕਿੱਥੋਂ ਤੈਨੂੰ ਪਾਣੀ ਫੜਾ ਕੇ ਜਾਇਆ ਕਰੂੰਗਾ? ਤੌੜਾ ਮੈਂ ਤੇਰੇ ਕੋਲ ਹੀ ਧਰ ਦੇਣਾ, ਤੂੰ ਤੌੜੇ ਚੋਂ ਪਾਣੀ ਪੀ ਲਿਆ ਕਰ ਬੇਬੇ।
ਮੈਂ ਤਾਂ ਉੱਠਿਆ ਨਹੀਂ ਜਾਂਦਾ, ਹੱਥ ਨਹੀਂ ਉੱਪੜਦਾ ਮੇਰਾ ਤੁਹਾਡੇ ਤਾਈਂ, ਨਹੀਂ ਤਾਂ ਮੈਂ ਪੀ ਲਾਂ ਉੱਠ ਕੇ।
ਬੇਬੇ ਹੁਣ ਮੈਂ ਦੱਸ ਕੀ ਕਰਾਂ, ਤੂੰ ਤਾਂ ਜਦੋਂ ਮੈਂ ਖੇਤੋਂ ਆਉਣਾ ਗਾ ਉਹਦੀ ਮੇਰਾ ਮਨ ਔਖਾ ਹੋ ਜਾਂਦਾ। ਕਿਉਂ ਨਹੀਂ ਸਮਝਦੀਆਂ? ਬਥੇਰਾ ਇਹਨਾਂ ਨੂੰ ਸਮਝਾਉਣਾ ਗਾ ਵੀ ਬੇ ਵੱਡਿਆਂ ਦੀ ਸੇਵਾ ਕਰੀਦੀ ਹੁੰਦੀ ਹੈ। ਦੇਖ ਲੈ ਜਦੋਂ ਇਹਨਾਂ ਨਾਲ ਹੋਈਆਂ ਨਾ ਉਦੋਂ ਇਹਨਾਂ ਨੂੰ ਪਤਾ ਲੱਗੂਗਾ ਬੇਬੇ।
ਮੈਂ ਤਾਂ ਉਦੋਂ ਵੀ ਔਖਿਆ ਸੱਟ ਰਹਿਠਾ ਸੇਕ ਮਾਰਦਾ ਇੱਥੇ ਗਰਮੀਆਂ ਨਾਲ, ਐ ਨਹੀਂ ਵੀ ਪੱਖਾ ਲਾ ਦਈਏ ਕੋਈ ਜਾਂ ਕੂਲਰ ਲਾ ਦਈਏ।
ਬੇਬੇ ਤੂੰ ਉਧਰ ਹੀ ਪੈ ਜਾਇਆ ਕਰਨਾ, ਇੱਥੇ ਕਿਉਂ ਪੈਣੀ ਹੁੰਨੀ ਐ ਐਡੀ ਦੂਰ ਆ ਕੇ?
ਪੈਣ ਨਹੀਂ ਦਿੰਦੀਆਂ ਕਿ ਤੂੰ ਖੰਗੇਂਗੀ, ਉੱਥੇ ਹੀ ਪੈ ਜਾ ਸੱਟਰਾਂ ਥੱਲੇ।
ਕੋਈ ਗੱਲ ਨਹੀਂ ਬੇਬੇ, ਅੱਜ ਮੈਂ ਜਾ ਕੇ ਕਰਦਾ ਉਹਨਾਂ ਨਾਲ ਗੱਲ। ਅੱਜ ਤਾਂ ਮੈਂ ਇਹਨਾਂ ਨਾਲ ਇੱਕ ਪਾਸਾ ਕਰਕੇ ਹੀ ਹਟੂੰਗਾ ਰੋਜ਼ ਰੋਜ਼ ਨਾ। ਦੇਖ ਲੈ ਤੇਰੇ ਨਾਲ ਇੰਨਾ ਉਹ ਕਰਦੀਆਂ ਨੇ, ਇਹ ਜ਼ੁਲਮ ਕਰਦੀਆਂ ਨੇ।
ਉਹ ਕਿਹੜਾ ਡਰਦੀਆਂ ਤੇਥੋਂ, ਕਿਹੜਾ ਡਰਦੀਆਂ? ਉਹ ਡਰਦੀਆਂ ਨਹੀਂ ਹੈਗੀਆਂ। ਤੂੰ ਤਾਂ ਖੇਤ ਵਗ ਜਾਣਾ, ਉਹਨਾਂ ਦੇ ਮਗਰੋਂ ਮੌਜ ਬਣ ਜਾਂਦੀ ਐ।
ਚੰਗਾ ਬੇਬੇ, ਮੈਂ ਪ- ਪਾਣੀ ਫੜਾਉਣਾ ਤੈਨੂੰ, ਮੈਂ ਕਰਦਾ ਉਹਨਾਂ ਨਾਲ ਗੱਲ ਮੈਂ।
ਪਾਣੀ ਫੜਾ ਦੇ ਮੈਨੂੰ, ਨਾ ਚਾਹ ਦੀ ਘੁੱਟ ਦੇ ਜਾ ਜੇ ਪੀਤੀ ਜਾਊਗੀ ਤਾਂ।
ਚੰਗਾ ਬੇਬੇ, ਲਿਆਉਣਾ ਮੈਂ ਤੇਰੇ ਵਾਸਤੇ ਚਾਹ ਵੀ ਲਿਆਉਣਾ ਗਾ।
ਆਹੋ ਲਿਆ ਨੇ, ਪਾਣੀ ਦੀ ਘੁੱਟ ਫੜਾ ਦੇ ਨੇ, ਚਾਹ ਦੀ ਘੁੱਟ ਫੜਾ ਦੇ।
ਹਾਂ ਦੇਖ ਲੈ ਬੜੇ ਬੇਬੇ, ਬੁਢੇਪਾ ਤਾਂ ਸਭ ਤੇ ਹੀ ਆਉਣਾ ਹੈ।
ਇਹਨਾਂ ਦੇ ਤਾਂ ਯਾਦ ਨਹੀਂ, ਰੱਬ ਯਾਦ ਨਹੀਂ ਇਹਨਾਂ ਦੇ, ਯਾਦ ਨਹੀਂ ਇਹਨਾਂ ਦੇ।
ਹਾਂ ਬੁਢੇਪਾ ਤਾਂ ਇਹਨਾਂ ਦੇ ਯਾਦ ਨਹੀਂ ਹੈਗਾ।
ਕੋਈ ਨਹੀਂ, ਦਿਨ ਪੈ ਕੇ ਸਭ ਤੇ ਆ ਜਾਊਗਾ ਇਹ ਤਾਂ।
ਚੰਗਾ ਬੇਬੇ। ਹਾਂ ਮੈਂ ਤੇਰੇ ਕੋਲ ਪਾਣੀ ਧਰ ਦਿਆ ਕਰੂ, ਤੂੰ ਪਾਣੀ ਪੀ ਲਿਆ ਕਰੀ, ਹੋਰ ਫਿਰ ਕੀ ਹੈ।
ਧਰ ਦਿਆ ਕਰ ਪਾਣੀ ਕੋਲੇ, ਧਰ ਦਿਆ ਕਰ, ਮੈਂ ਰੁੜ ਰੁੜ ਕੇ ਪੀ ਲਿਆ ਕਰੂੰਗੀ।
ਚੰਗਾ ਬੇਬੇ, ਮੈਂ ਲਿਆਉਣਾ ਚਾਹ ਤੇ ਪਾਣੀ ਤੇਰੇ ਵਾਸਤੇ।
ਆਹੋ ਲਿਆ।
ਲੈ ਕੀ ਕਰੇ ਜਵਾਕ, ਪਾਣੀ ਫੜਾਵੇ ਕਿ ਮੈਨੂੰ ਚਾਹ ਫੜਾਵੇ ਕਿ ਖੇਤ ਜਾਵੇ। ਉਹ ਤਾਂ ਐਡੀਆਂ ਡੈਣਾ ਨਿਕਲੀਆਂ, ਬੇਗੁਰੀਆਂ ਬੇਗੁਰੀਆਂ ਨਾ, ਕਲਯੁਗ ਹੈ। ਇਹਨਾਂ ਦੇ ਵੀ ਇਹੀ ਮੂਹਰੇ ਆਉਣਗੀਆਂ ਗੱਲਾਂ, ਇਹਨਾਂ ਦੇ ਵੀ ਨੂੰਹਾਂ ਤਾਂ ਆਉਣਗੀਆਂ ਹੀ, ਇਹਨਾਂ ਦੇ ਪੁੱਤ ਵੀ ਐਂ ਕਰਨਗੇ, ਨੂੰਹਾਂ ਵੀ ਐਂ ਕਰਨਗੀਆਂ ਇਹਨਾਂ ਨਾਲ।
ਹਰਪ੍ਰੀਤ, ਤੂੰ ਹੁਣ ਕਿੱਧਰ ਜਾਣੀ ਹੈਗੀ?
ਆ ਗਏ ਤੁਸੀਂ? ਮੈਂ ਤਾਂ ਤਾਏ ਕੇ ਘਰੇ ਜਾ ਕੇ ਆਉਣੀ ਆ ਮਾੜਾ ਜਿਹਾ, ਤੁਸੀਂ ਆ ਗਏ ਐ ਕਰਿਓ।
ਤੂੰ ਤਾਂ ਤਾਏ ਕੇ ਘਰੇ ਜਾਣੀ ਹੈ।
ਹਾਂ।
ਉਹ ਬੇਬੇ ਦੀ ਵੀ ਮਾੜਾ ਮੋਟਾ ਕੋਈ ਸਾਰ ਲੈ ਲਿਆ ਕਰੋ, ਚਾਹ ਪਾਣੀ ਕੋਈ ਰੋਟੀ ਪਾਣੀ ਕੁਛ ਤਾਂ ਉਹਨੂੰ ਫੜਾ ਦਿਆ ਕਰੋ ਵਿਚਾਰੀ ਨੂੰ।
ਲੈ ਆ ਹੁਣ ਤਾਂ ਬੇਬੇ ਨੂੰ ਦਲੀਆ ਬਣਾ ਕੇ ਖਵਾਇਆ, ਬੇਬੇ ਨੇ ਚਾਹ ਦਾ ਗਲਾਸ ਪੀਤਾ, ਪਾਣੀ ਪਿਆਇਆ, ਹੁਣ ਤਾਂ ਬੇਬੇ ਦੇ ਕੋਲੋਂ ਆਈ ਆਂ ਮੈਂ।
ਬੇਬੇ ਨੂੰ ਦਲੀਆ ਖਵਾਇਆ, ਨਾਲੇ ਪਾਣੀ ਪਿਆ।
ਹਾਂ, ਤੇ ਹੋਰ ਹੁਣ
ਉਹ ਤਾਂ ਮੈਨੂੰ ਕਹਿੰਦੀ ਮੈਂ ਤਾਂ ਭੁੱਖੀ ਮਰੀ ਜਾਂਦੀ, ਮੈਨੂੰ ਤਾਂ ਕਿਸੇ ਨੇ ਰੋਟੀ ਨਹੀਂ ਪੁੱਛੀ ਅੱਜ।
ਉਹ ਉਹਦਾ ਦਿਮਾਗ ਹੁਣ ਹੈ ਨਹੀਂ, ਹੁਣ ਵੱਡਾ ਜਦੋਂ ਹੋ ਜਾਂਦਾ ਬੰਦਾ, ਨਾਲੇ ਜਦੋਂ ਮੰਜੇ ਤੇ ਪਿਆ ਹੁੰਦਾ ਇਹ ਅਖੀਰਲੇ ਸਾਹਾਂ ਤੇ, ਉਹ ਤਾਂ ਬੰਦੇ ਨੂੰ ਕੁਛ ਨਹੀਂ ਪਤਾ ਲੱਗਦਾ। ਬੇਬੇ ਦੀ ਹੁਣ ਉਹੀ ਗੱਲ ਕਿਹੜੀ ਰਹਿ ਗਈ ਹੁਣ?
ਉਹ ਮੈਨੂੰ ਤਾਂ ਨਾ ਮੈਂ ਕਿਹਦੀ ਗੱਲ ਤੇ ਮੈਂ ਯਕੀਨ ਕਰਾਂ?
ਹਾਂ, ਦਿਮਾਗ
ਉਹ ਬੇਬੇ ਝੂਠ ਤਾਂ ਨਹੀਂ ਬੋਲਦੀ ਮੈਨੂੰ?
ਨਾ ਫਿਰ ਬੇਬੇ ਦੀ ਗੱਲ ਤੇ ਯਕੀਨ ਕਰ ਲਾ। ਚੱਲ ਪਾਣੀ ਵੀ ਨਹੀਂ ਪੁੱਛਿਆ ਸੀ ਤਾਂ ਬੇਬੇ ਨੂੰ ਮਾਰਨਾ ਚਾਹੁੰਦੀਆਂ, ਤੇਰੇ ਵਾਲਾ ਹਿਸਾਬ ਹੀ ਲਾ ਲਾ ਸੀ ਚਾਹੁੰਦੀਆਂ। ਪਹਿਲਾਂ ਇਹ ਦੇਖੋ, ਉਹ ਪਿਆ ਅੰਦਰ ਦਲੀਆ ਬਣਾਇਆ, ਜਾ ਕੇ ਚੈੱਕ ਕਰ ਲਾ। ਦਲੀ ਹਾਂ, ਦਲੀਆ ਬਣਾ ਕੇ ਦਿੱਤਾ ਨਾ ਬੇਬੇ ਨੂੰ, ਨਾ ਬੇਬੇ ਨੂੰ ਚਾਹ ਕਰਕੇ ਦਿੱਤੀ।
ਦਲੀਆ ਬਣਾਇਆ ਪਿਆ
ਬੇਬੇ ਕਹਿੰਦੀ ਮੈਨੂੰ ਘੱਟ ਮਿੱਠਾ ਪਾ ਕੇ ਚਾਹ ਕਰਕੇ ਲਿਆ ਕੇ ਦੇ। ਚੱਲ ਰਾਜਵੀਰ ਤਾਂ ਬਾਹਰ ਨੂੰ ਗਈ ਸੀ, ਹੁਣ ਆਈ ਹੈਗੀ।
ਨਾ ਬੇਬੇ ਦਾ ਮਤਲਬ ਫਿਰ ਭੁੱਲ ਜਾਂਦੀ ਹੈ ਖਾ ਕੇ?
ਬੇਬੇ ਭੁੱਲ ਜਾਂਦੀ ਹੈ, ਬੇਬੇ ਦਾ ਹੁਣ ਦਿਮਾਗ ਨਹੀਂ ਰਿਹਾ। ਨਾਲੇ ਜਦੋਂ ਤਾਈ ਵਰਗੀਆਂ ਹੁਣ ਸਿਆਣੀਆਂ ਉਹ ਦੱਸਦੀਆਂ ਵੀ ਜਦੋਂ ਬੰਦੇ ਦਾ ਉਹੀ ਗੱਲ ਉਮਰ ਪੂਰੀ ਹੋ ਜੇ ਭਾਈ, ਇਹ ਥੋੜੇ ਦਿਨ ਰਹਿ ਜਾਣ ਬੰਦੇ ਦੇ, ਉਦੋਂ ਤਾਂ ਬੰਦਾ ਐਂ ਕਰਦਾ ਹੁੰਦਾ।
ਨਾ ਥੋੜੇ ਦਿਨਾਂ ਦਾ ਕੀ ਮਤਲਬ, ਹੁਣ ਬੇਬੇ ਮਰਨ ਵਾਲੀ ਹੈ ਕਿਤੇ?
ਐ ਨਹੀਂ ਕਹਿੰਦੀ ਬੇਬੇ ਮਰਨ ਵਾਲੀ ਐ, ਵੀ ਜਦੋਂ ਉਮਰ ਵੱਡੀ ਹੋ ਜੇ ਬੰਦੇ ਨੂੰ ਪਤਾ ਲੱਗਣੋਂ ਹਟ ਜਾਂਦਾ।
ਉਹ ਤਾਂ ਗੱਲ ਠੀਕ ਹੈ, ਉਹ ਪਰ ਮੈਨੂੰ ਤਾਂ ਨਾ ਜਦੋਂ ਬੇਬੇ ਮੇਰੇ ਕੋਲੇ ਐਂ ਕਰਦੀ ਐ ਇੰਨਾ, ਉਹ ਮੈਨੂੰ ਤਾਂ ਗੱਲ ਤੇ ਯਕੀਨ ਚ ਆ ਜਾਂਦਾ ਵੀ ਕਿਤੇ ਬੇਬੇ ਨਾਲ ਤੁਸੀਂ ਸੱਚਮੁੱਚੀ ਨਾ ਵਿਤਕਰਾ ਕਰਦੀਆਂ ਹੋ ਕਿਤੇ।
ਹਾਂ ਹਾਂ, ਭਲਾ ਸੱਚਮੁੱਚ ਵਿਤਕਰਾ ਕਰਕੇ ਉਹੀ ਗੱਲ, ਅਸੀਂ ਕੀ ਲੈਣਾ ਬੇਬੇ ਤੋਂ? ਬੇਬੇ ਨਾਲੇ ਹੁਣ ਸਾਨੂੰ ਮੰਜੇ ਤੇ ਪਈ ਕਹਿੰਦੀ ਕੀ ਏ? ਜਦੋਂ ਕਹਿੰਦੀ ਸੀ ਉਦੋਂ ਤਾਂ ਕਰ ਦਈਆਂ ਸੀ।
ਹਾਂ, ਤੁਹਾਡੀਆਂ ਗੱਲਾਂ ਸੁਣ ਕੇ ਫਿਰ ਮੈਨੂੰ ਤੁਹਾਡੇ ਤੇ ਯਕੀਨ ਆ ਜਾਂਦਾ, ਜਦੋਂ ਮੈਂ ਬੇਬੇ ਦੀਆਂ ਗੱਲਾਂ ਸੁਣਦਾ ਮੈਨੂੰ ਬੇਬੇ ਦੀਆਂ ਗੱਲਾਂ ਤੇ ਯਕੀਨ ਆ ਜਾਂਦਾ।
ਦੇਖ ਜੇ ਤਾਂ ਤੂੰ ਯਕੀਨ ਕਰੇਗਾ, ਸਾਰਾ ਦਿਨ ਬੇਬੇ ਦਾ ਪਤਾ ਸਤਾ ਲੈਣ ਵਾਲੇ ਹੁੰਦੇ, ਕਿਸੇ ਨੂੰ ਚਾਹ ਕਰਤੀ, ਕਿਸੇ ਨੂੰ ਪਾਣੀ ਫੜਾਤਾ, ਹੈ ਸਾਰਾ ਦਿਨ ਤੁਰੇ ਫਿਰਦੇ ਆ।
ਉਹ ਤੁਸੀਂ ਐਂ ਕਰੋ, ਮੇਰੇ ਕਹੇ ਤੋਂ ਨਾ ਉਹ ਜਿਹੜਾ ਉੱਥੇ ਤੌੜਾ ਪਿਆ ਹੈਗਾ ਉਹ ਬੇਬੇ ਦੇ ਕੋਲੇ ਧਰ ਦੋ ਪਾਣੀ, ਜਦੋਂ ਉਹਦਾ ਜੀ ਕਰੇ ਉਦੋਂ ਪਾਣੀ ਦਾ ਗਲਾਸ ਉਹ ਪੀ ਲਿਆ ਕਰੇ।
ਹਾਂ, ਬੇਬੇ ਤੌੜੇ ਚੋਂ ਪਾਣੀ ਪੀਂਦੀ ਨਹੀਂ, ਮੈਂ ਤਾਂ ਬੇਬੇ ਦੇ ਸਿਰਹਾਣੇ ਧਰਦਿਆਂ ਤੌੜਾ ਭਰ ਕੇ। ਬੇਬੇ ਨੂੰ ਪਾਣੀ ਮੰਗਣ ਦੀ ਆਦਤ ਆ ਬੇਬੇ ਨੂੰ।
ਉਹ ਤਾਂ ਵਿਚਾਰੀ ਜਦੋਂ ਮੈਂ ਬਾਹਰੋਂ ਆਉਣਾ ਪਾਣੀ ਪਾਣੀ ਕਰੀ ਜਾਂਦੀ ਹੁੰਦੀ ਆ, ਮੈਨੂੰ ਆਏ ਹੁੰਦਾ ਵੀ ਮੇਰੀ ਮਾਂ ਨੂੰ ਕਦੇ ਕੋਈ ਪਾਣੀ ਵੀ ਨਹੀਂ ਪੁੱਛਦਾਗਾ।
ਫਿਰ ਅਰੇ ਮੈਂ ਕੋਲ ਦੀ ਲੰਘ ਕੇ ਦੇਖ ਲੈਨੀ ਆ, ਤੂੰ ਦੇਖ ਲਈ, ਜਦੋਂ ਮੈਂ ਲੰਘੂ ਉਦੋਂ ਵੀ ਐ ਕਰੂ, ਹਰਪ੍ਰੀਤ ਪਾਣੀ ਦੇ ਜਾ, ਪਾਣੀ ਦੇ ਜਾ, ਐਂ ਕਰੀ ਜਾਂਦੀ, ਸਾਰਿਆਂ ਨੂੰ ਐ ਕਰਦੀ ਐ।
ਸੁਭਾਅ ਹੀ ਪੈ ਗਿਆ ਬੇਬੇ ਨੂੰ ਤਾਂ ਹਨਾ।
ਸੁਭਾਅ ਪੈ ਗਿਆ ਉਹਨੂੰ। ਉਹ ਤਾਂ ਜਿਵੇਂ ਕਹਿੰਦੇ ਹੁੰਦੇ ਨਾ, ਬੌੜ ਫੁੱਟ ਗਿਆ ਬੌੜ ਬੁੜੀ ਦਾ।
ਚੱਲ ਠੀਕ ਹੈ, ਉਹ ਚੱਲ ਠੀਕ ਹੈ। ਮੈਨੂੰ ਤਾਂ ਨਾ ਅੱਜ ਗੁੱਸਾ ਜਿਹਾ ਬਾਹਲਾ ਹੀ ਆਇਆ ਸੀਗਾ, ਮੈਂ ਕਿਹਾ ਮੈਂ ਅੱਜ ਜਾ ਕੇ ਗੱਲ ਕਰਦਾ ਹਰਪ੍ਰੀਤ ਨਾਲ।
ਹਾਂ ਗੁੱਸਾ ਤਾਂ ਐਵੇਂ ਹੀ ਕਰੀ ਜਾਂਦਾ, ਇੰਨੀ ਤਾਂ ਸੇਵਾ ਕਰਦੀਆਂ, ਇੰਨੀ ਸੇਵਾ ਕੌਣ ਕਰਦਾ ਐਡੇ ਬੁੜੇ ਦੀ, ਕੌਣ ਸਾਂਭਦਾ?
ਉਹ ਰਾ ਮੇਰੀ ਗੱਲ ਸੁਣ, ਤੂੰ ਰਾਜਵੀਰ ਨੂੰ ਵੀ ਕਿਹਾ ਕਰ।
ਅਸੀਂ ਤਾਂ ਇੱਥੇ ਡਾਇਆ ਹੋਇਆ ਸੀ ਮੰਜਾ, ਕਹਿੰਦੀ ਮੈਨੂੰ ਇੱਥੇ ਕੁਛ ਦੀਂਦਾ ਨਹੀਂ, ਮੈਨੂੰ ਉੱਥੇ ਪਾ ਕੇ ਆਓ, ਤਾਂ ਪਾਈ ਆ ਉੱਥੇ।
ਅੱਛਾ, ਉੱਥੇ ਤਾਂ ਪਈ ਐ। ਮੈਨੂੰ ਤਾਂ ਕਹਿੰਦੀ ਮੈਨੂੰ ਤਾਂ ਤਾਹਾਂ ਬਰਾਂਡੇ 'ਚ ਉਹਨਾਂ ਨੇ ਪੈਣ ਹੀ ਨਹੀਂ ਦਿੱਤਾ, ਮੈਨੂੰ ਤਾਂ ਐਂ ਕਹੀ ਜਾਂਦੀ ਹੈਗੀ।
ਹਾਂ ਲੈ ਫਿਰ ਜਦੋਂ ਉਹਦਾ ਦਿਮਾਗ ਨਹੀਂ, ਉਹਨੂੰ ਪਤਾ ਹੀ ਨਹੀਂ ਲੱਗਦਾ ਕਿਸੇ ਗੱਲ ਦਾ।
ਉਹ ਚੱਲ ਕੋਈ ਨਹੀਂ, ਮੈਨੂੰ ਤਾਂ ਗੁੱਸਾ ਆਇਆ ਸੀਗਾ ਬਾਹਲਾ, ਮੈਂ ਤੈਨੂੰ ਕਹਿ ਬੈਠਾ, ਤੂੰ ਮੇਰੀ ਗੱਲ ਦਾ ਗੁੱਸਾ ਨਾ ਮੰਨੀ।
ਚੱਲ ਮੈਂ ਤਾਈ ਕੋਲੇ ਜਾ ਕੇ ਆਉਣੀ ਆ।
ਤੂੰ ਰਾਜਵੀਰ ਨੂੰ ਵੀ ਸਮਝਾਈ ਵੀ ਵੱਡਿਆਂ ਦੀ ਤਾਂ ਸੇਵਾ ਕਰੀਦੀ ਹੁੰਦੀ ਐ।
ਲੈ ਮੈਂ ਤਾਂ ਉਹਨੂੰ ਕਹਿਨੀ ਆ ਵੀ ਕਮਲ ਕੇ ਬਜ਼ੁਰਗਾਂ ਦੀ ਸੇਵਾ ਤਾਂ ਉਹੀ ਗੱਲ ਕੁਲਾਂ ਤਾਰ ਦਿੰਦੀ ਐ ਵੱਡੇ ਬੰਦੇ ਦੀ।
ਹਾਂ, ਉਹ ਨਾ ਦਰਸੀਸਾਂ ਵਾਲੀਆਂ ਦਿੰਦੀ ਐ, ਉਹਦੀ ਸੀਸ ਲੈ ਲਿਆ ਕਰੋ, ਕੋਈ ਅਸੀਸਾਂ ਨਾ ਲਿਆ ਕਰੋ।
ਹਾਂ ਨਾ ਕੋਈ ਨਹੀਂ, ਬੇਬੇ ਦੀ ਸੇਵਾ ਸੇਵਾ ਵਾਧੂ ਕਰ ਦਵਾਂ। ਤੇ ਚਾਹ ਬਣੀ ਪਈ, ਤੁਸੀਂ ਚਾਹ ਪੀ ਲਓ, ਮੈਨੂੰ ਮਾੜਾ ਜਿਹਾ ਕੰਮ ਹੈ, ਮੈਂ ਦਸ ਕੁ ਮਿੰਟਾਂ 'ਚ ਹੀ ਆਉਣੀ ਆ।
ਚੱਲ ਠੀਕ ਐ, ਜਾਇਆ ਕੋਈ ਨੀ, ਮੈਂ ਚਾਹ ਪੀਣਾ।
ਚੰਗਾ। ਇਹਦਾ ਨਾ ਬੁੜੀ ਦਾ ਜੱਬ ਲੋਟ ਆਇਆ, ਜਦੋਂ ਆਉਂਦਾ ਉਹਦੀ ਕੰਨ ਭਰ ਦਿੰਦੀ ਇਹਦੇ, ਇਹਨੂੰ ਤਾਂ ਮੈਂ ਦਿੰਨੀ ਆ ਪਤਾ।
ਹਰਪ੍ਰੀਤ, ਪਾਣੀ ਦੇ ਜਾ, ਪਾਣੀ ਦੇ ਜਾ ਹਰਪ੍ਰੀਤ।
ਬੇਬੇ ਤੇਰਾ ਨਾ ਜੱਬ ਲੋਟ ਆਇਆ, ਸਾਰਾ ਦਿਨ ਪਈ ਬੋਲੀ ਜਾਂਦੀ ਆ। ਆ ਹੁਣ ਤਾਂ ਪਾਣੀ ਪੀ ਕੇ ਹਟੀ ਐ,
ਕਿੱਥੇ ਦੇ ਜਾ ਪਾਣੀ ਦੀ ਘੁੱਟ, ਤਿਹਾਈ ਮਰੀ ਜਾਣੀ ਆ ਮੈਂ ਤਾਂ।
ਪਾਣੀ ਤੂੰ ਹੁਣ ਪੀ ਕੇ ਹਟੀ ਐ। ਮੈਂ ਤੈਨੂੰ ਦੱਸਾਂ, ਜੇ ਤੇਰੇ ਕੋਲੇ ਆ ਜੇ ਨਾ, ਤੂੰ ਐਂ ਕਹਿਣਾ ਨਾ ਤਾਂ ਮੈਨੂੰ ਦਲੀਆ ਖਵਾਇਆ, ਨਾ ਮੈਨੂੰ ਚਾਹ ਪਈ, ਨਾ ਪਾਣੀ ਪਿਆ। ਮੈਂ ਤੈਨੂੰ ਦੱਸਾਂ, ਜਿੰਨੀ ਤੇਰੀ ਸੇਵਾ ਕਰਦੀਆਂ ਨਾ, ਇਹ ਤੋਂ ਵੀ ਜਾਏਂਗੀ ਦੇ ਲੈ ਚੱਕ ਕੇ ਮੰਜਾ ਉਹ ਤੇ ਬਾਹਰ ਡਾਇਆਂਗੇ ਨਿੰਮ ਥੱਲੇ।
ਤੂੰ ਮੈਨੂੰ ਪਾਣੀ ਦੀ ਘੁੱਟ ਦੇ ਜਾ, ਨਹੀਂ ਕਹਿੰਦੀ ਉਹਨੂੰ ਅੱਖ ਮੈਂ ਦਲ ਗਿਆ ਦੇਗੀ ਨੇ ਡਬਲ ਰੋਟੀ ਦੇਗੀ।
ਨਾ ਕਿਉਂ ਉਂਗਲਾਂ ਲਾਉਣੀ ਹੁੰਨੀ ਆ ਉਹਦੇ, ਕਾਹਤੋਂ ਨੀ ਤੇਥੋਂ ਟੇਕ ਕੇ ਪਿਆ ਜਾਂਦਾ? ਹੁਣ ਤੇਰੀ ਉਮਰ ਉਹੀ ਗੱਲ, ਹੁਣ ਤਾਂ ਤੂੰ ਨਾ ਜਾ ਕੇ ਉੱਥੇ ਸਿਵਿਆਂ 'ਚ ਹੀ ਤੈਨੂੰ ਸ਼ਾਂਤੀ ਆਊਗੀ। ਉੱਥੇ ਐਂ ਕਰਾਂਗੇ, ਤੇਰੇ ਸਰਾਣੇ ਧਰਿਆਵਾਂਗੇ, ਤੌੜਾ ਭਰ ਕੇ ਪਾਣੀ ਦਾ ਪੀ ਜਾਇਆ ਕਰੀ।
ਪਾਣੀ ਦੀ ਘੁੱਟ ਹੁਣ ਤਾਂ ਦੇ ਜਾ, ਹੁਣ ਤਾਂ ਤੇ ਹੀ ਮਰੀ ਜਾਣੀ ਐ।
ਕਿਤੇ ਤੇ ਹੀ ਮਰੀ ਜਾਨੀ ਐ, ਆ ਘੰਟਾ ਹੋਇਆ ਪੀ ਕੇ ਹਟੀ ਨੂੰ। ਨਾਲੇ ਫਿਰ ਹੁਣ ਤੈਨੂੰ ਪਾਣੀ ਦਾ ਗਲਾਸ ਦੇਤਾ, ਮਿੰਟ ਨੂੰ ਤੂੰ ਕਹੇਂਗੀ ਮੈਨੂੰ ਫਲੈਸ਼ 'ਚ ਲੈ ਕੇ ਚੱਲ, ਤੈਨੂੰ ਕੌਣ ਖਿੱਚੇ ਸਾਰਾ ਦਿਨ ਹੈ?
ਹੋਰ ਫੇਰ ਹੁਣ ਦੱਸ ਕੌਣ ਲੈ ਕੇ ਜਾਵੇ? ਤੁਸੀਂ ਨਾ ਲੈ ਕੇ ਜਾਓ, ਹੋਰ ਕੌਣ ਸਾਂਭੇ?
ਪਾਣੀ ਮੈਂ ਤੈਨੂੰ ਦੱਸਾਂ ਹਿਸਾਬ ਦਾ ਪੀ ਲਿਆ ਕਰ, ਜਿੰਨਾ ਕੁ ਦਿੰਦੀਆਂ ਹੋਵਾਂ ਨਾ ਉਹਨਾਂ ਪੀ ਖਾ ਕੇ ਚੁੱਪ ਕਰਕੇ ਪਈ ਰਿਹਾ ਕਰ, ਬੋਲਿਆ ਨਾ ਕਰ ਬਾਹਲਾ। ਤੇ ਜੇ ਕੋਈ ਮੇਰੇ ਮਗਰੋਂ ਪਤਾ ਲੈਣ ਆ ਗਈ, ਜੇ ਕਿਸੇ ਕੋਲੇ ਸਾਹ ਵੀ ਕੱਢੇ ਜਾਣਦੀ ਆ ਮੈਨੂੰ, ਉਹਦੀ ਪਤਾ ਲੱਗ ਜਾਂਦਾ, ਉਹਦੀ ਦੱਸ ਦਿੰਦੀ ਅਗਲੀ ਬਾਹਰ ਜਾ ਕੇ।
ਲੈ ਕਿਸੇ ਕੋਈ ਨੀ ਦੱਸਦੀ ਮੈਂ ਤਾਂ ਵਗ ਜਾ।
ਮੈਂ ਤੈਨੂੰ ਦੱਸਾਂ, ਮੂੰਹ ਤੇ ਉਂਗਲ ਰੱਖਿਆ ਕਰ, ਬੋਲਿਆ ਨਾ ਕਰ, ਘੱਟ ਤੋਂ ਘੱਟ ਬੋਲਿਆ ਕਰ। ਜਿੰਨੀ ਤੇਰੀ ਸੇਵਾ ਹੁੰਦੀ ਹੈ ਨਾ ਬੇਬੇ ਬਹੁਤ ਐ, ਇੰਨੀ ਇੰਨੀ ਤਾਂ ਹੁੰਦੀ ਨਹੀਂ ਕਿਸੇ ਦੀ। ਆ ਪੱਕੇ ਥਾਂ ਤੇ ਪਈਏਗੀ। ਤੇ ਨਹੀਂ ਜੇ ਤੂੰ ਐਂ ਕਹਦਾ ਨਾ ਮੈਨੂੰ ਮੰਜਾ ਉੱਥੋਂ ਮੇਰਾ ਆਪੇ ਡਾਹ ਕੇ ਗਈਆਂ, ਉਹਦੇ ਕੋਲੇ ਐਂ ਕਹਿਣਾ ਵੀ ਮੰਜਾ ਮੈਂ ਢਹਾਇਆ ਉਰੇ।
ਆ ਸਾਟਰਾਂ ਥੱਲੇ ਸੇਕ ਮਾਰੀ ਜਾਂਦਾ ਹੈ, ਪੱਖਾ ਤਾਂ ਲਾ ਦੇ।
ਏਸੀ ਨਾ ਲਾ ਦਿਆਂ ਤੈਨੂੰ, ਪੱਖਾ ਲਾ ਦੇ ਤੈਨੂੰ, ਪੱਖੇ ਨਾਲ ਤੂੰ ਖੂੰ ਖੂੰ ਕਰਨ ਲੱਗ ਜਾਏਂਗੀ, ਫਿਰ ਤਪਾਏਂਗੀ, ਫਿਰ ਰਾਤ ਨੂੰ ਆਖੇਂਗੀ ਮੈਨੂੰ ਦਵਾਈ ਲਿਆ ਕੇ ਦਿਓ। ਟੇਕ ਕੇ ਪਈ ਰਿਹਾ, ਹੁਣ ਤੈਨੂੰ ਖੰਘ ਨਹੀਂ ਛਿੜਦੀ, ਹਵਾ 'ਚ ਕਿੰਨੀ ਖੰਘ ਛਿੜਦੀ ਸੀ।
ਚੱਲ ਮੈਂ ਸੀਸੀ ਲਿਆ ਦੀ ਜੇ ਜਾਨੀ ਹੈ, ਕਿੱਧਰ ਜਾਨੀ ਹੈ?
ਤੇਰੀਆਂ ਸੀਸੀਆਂ ਨਹੀਂ ਲੋਟ ਆਉਂਦੀਆਂ, ਐਡੀਆਂ ਐਡੀਆਂ ਐਡੇ ਐਡੇ ਬਿੱਲ ਹੋਏ ਪਏ ਨੇ ਡਾਕਟਰ ਦੇ। ਮੈਂ ਤੈਨੂੰ ਦੱਸਾਂ, ਮੈਥੋਂ ਨਹੀਂ ਲਿਆ ਕੇ ਦਿੱਤੀ ਜਾਂਦੀ ਸੀਸੀ। ਤਾਈ ਕੋਲੇ ਜਾ ਕੇ ਆਉਣੀ ਆ, ਕਰਕੇ ਆਉਣੀ ਆ ਤੇਰਾ ਮਾੜਾ ਮੋਟਾ ਸਿਆਪਾ, ਪੁੱਛ ਕੇ ਆਉਣੀ ਆ ਉਹਨੂੰ, ਲੀੜੇ ਲੂੜੇ ਕੋਈ ਤੇਰੇ ਸਮਾ ਕੇ ਰੱਖ ਦਈਏ।
ਮਰੂੰਗੀ ਮੈਂ?
ਨਾ ਮਰਦੀ ਨਹੀਂ ਤੂੰ, ਤੂੰ ਤਾਂ ਹੁਣ ਮਟਿਆਰ ਹੋਏਂਗੀ।
ਤੂੰ ਮੇਰੇ ਤਾਕਤ ਵਾਲਾ ਟੀਕਾ ਲਵਾ ਦੇ, ਮੈਂ ਉੱਠ ਖੜੂ ਮੰਜੇ ਚੋਂ।
ਹੁਣ ਨੀ ਬੇਬੇ ਉੱਠਦੀ ਅੱਠਦੀ, ਹੁਣ ਭੁੱਲ ਜਾ ਜਿਹੜੇ ਲਵਾਉਣੇ ਸੀ ਤਾਕਤਾਂ ਵਾਲੇ ਟੀਕੇ ਵਾਧੂ ਲਵਾ ਲਏ। ਮੈਂ ਤੈਨੂੰ ਦੱਸਾਂ, ਸਾਰਾ ਦਿਨ ਡਾਕਟਰ ਦੀ ਖੜੀ ਰਹਿੰਦੀ ਸੀ। ਆ ਜਿਹੜੇ ਤਾਕਤ ਵਾਲੇ ਟੀਕੇ ਲਵਾਉਂਦੀ ਸੀ ਨਾ, ਲੱਤਾਂ ਤੇਰੀਆਂ ਉਹਨਾਂ ਨੇ ਹੀ ਖੜੀਆਂ, ਪਈ ਰਹਿ ਹੁਣ ਟਿੱਕ ਕੇ।
ਜਦੋਂ ਮਰ ਗਈ ਨਾ, ਉਹ ਜਲੇਬੀਆਂ ਪਕਾਉਣਗੀਆਂ, ਪਕੌੜੇ ਪਕਾਉਣਗੀਆਂ, ਮਰੀ ਨੂੰ ਅਮ, ਕੀ ਧੰਦੜੇ ਲਾਉਣਗੀਆਂ, ਆਖਣਗੀਆਂ ਸਾਡੀ ਮਰ ਗਈ, ਅਸੀਂ ਘਰ ਦਾ ਜਿੰਦਾ ਸੀ, ਹਾਏ ਅਮੜਗੇ ਅਸੀਂ ਤੈਨੂੰ ਸੇਵਾ ਕਰਦੀਆਂ ਸੀ, ਹੋਰ ਬੈਠੀ ਰਹਿੰਦੀ। ਫਿਰ ਇੰਨੇ ਧੰਦੜੇ ਲਾਉਣਗੀਆਂ ਲੋਕਾਂ ਕੋਲੇ, ਰੋ ਰੋ ਮੂੰਹ ਦੇ ਪੱਲੇ ਧਰਨਗੀਆਂ ਤੇ ਪਕੌੜੇ ਰਿਸ਼ਤੇਦਾਰਾਂ ਨੂੰ ਖਵਾਉਣਗੀਆਂ, ਆਉਂਦੀਆਂ ਮਾਵਾਂ ਨੂੰ ਸੱਦਣਗੀਆਂ, ਭੈਣਾਂ ਨੂੰ ਸੱਦਣਗੀਆਂ, ਪਕੌੜੇ ਪਕਾ ਪਕਾ ਖਾਣਗੀਆਂ, ਜਲੇਬੀਆਂ ਖਾਣਗੀਆਂ, ਮਟਰ ਪਨੀਰ ਧਰਨਗੀਆਂ ਤੇ ਜਿਉਂਦੀ ਨੂੰ ਪਾਣੀ ਨਹੀਂ ਦਿੰਦੀਆਂ। ਜਿਉਂਦੀ ਨੂੰ ਕਿਉਂ ਪਾਣੀ ਦਿੰਦੀਆਂ? ਇਹਨਾਂ ਨੂੰ ਕੀ ਲੋੜ ਹੈ ਪਾਣੀ ਦੇਣ ਦੀ? ਇਹਨਾਂ ਨੂੰ ਤਾਂ ਐ ਮਰ ਜੇ ਬੁੜੀ। ਰੋਜ਼ ਐ ਗੱਲਾਂ ਕਰਦੀਆਂ, ਹੱਸ ਹੱਸ ਗੱਲਾਂ ਕਰਦੀਆਂ। ਰੱਬਾ, ਬੜੀ ਬੁਰੀ ਹਾਲਤ ਹੈ, ਮੈਂ ਕੀ ਕਰਾਂ?
ਲੈ ਰਸੋਈ 'ਚ ਰਾਜਵੀਰ ਪੁੱਛਦੀ ਆ, ਜਾਂ ਰਾਜਵੀਰ ਨੂੰ ਪੁੱਛਦਾ ਮੈਂ, ਨਾ ਤਾਂ ਬੇਬੇ ਦੀਆਂ ਗੱਲਾਂ ਤੇ ਯਕੀਨ ਆਉਂਦਾ, ਨਾ ਹੀ ਹਰਪ੍ਰੀਤ ਦੀਆਂ ਤੇ। ਰਾਜਵੀਰ, ਉਹ ਮੈਂ ਤੈਨੂੰ ਇੱਕ ਗੱਲ ਪੁੱਛਦਾ, ਤੂੰ ਸੱਚ ਸੱਚ ਦੱਸੀ ਮੈਨੂੰ।
ਹਾਂ ਬਈ। ਲੈ ਮੈਂ ਪਹਿਲਾਂ ਕਦੇ ਝੂਠ ਬੋਲਿਆ ਬਈ ਤੈਨੂੰ?
ਪਹਿਲਾਂ ਬੇਬੇ ਦੀ ਤੁਸੀਂ ਕਿੰਨੀ ਕੁ ਸੇਵਾ ਕਰਦੀ ਹੋ?
ਨਾ ਬਈ ਤੂੰ ਹੁਣ ਬਾਹਰ ਰਹਿਣਾ, ਤੈਨੂੰ ਪਤਾ ਨਹੀਂ ਹੈਗਾ ਵੀ ਅਸੀਂ ਬੇਬੇ ਦੀ ਕਿੰਨੀ ਕੁ ਸੇਵਾ ਕਰਦੇ ਆ। ਸਾਰਾ ਰੋਟੀ ਪਾਣੀ ਫੜਾਉਨੇ ਆ, ਰੋਟੀ ਪਾਣੀ ਤਾਂ ਉਹਨੂੰ ਮੈਂ ਫੜਾਉਣੀ ਆ, ਨਵਾਉਂਦੀ ਹਰਪ੍ਰੀਤ ਆ, ਅਸੀਂ ਬਾਰੀ ਨਾਲ ਸਾਂਭ ਲੈਂਦੀਆਂ।
ਨਾ ਬੇਬੇ ਜਦੋਂ ਮੈਂ ਬਾਹਰੋਂ ਨਾ, ਬੇਬੇ ਤਾਂ ਮੈਨੂੰ ਐਂ ਕਹਿੰਦੀ ਆ ਵੀ ਮੈਨੂੰ ਕੋਈ ਪਾਣੀ ਨਹੀਂ ਦਿੰਦਾ, ਮੈਂ ਤਾਂ ਭੁੱਖੀ ਆ, ਮੈਨੂੰ ਤਾਂ ਕੋਈ ਰੋਟੀ ਨਹੀਂ ਫੜਾਉਂਦਾ।
ਹੁਣ ਤੈਨੂੰ ਪਤਾ ਤਾਂ ਹੈਗਾ ਬਈ ਨੱਬੇ ਸਾਲ ਦੀ ਉਮਰ ਹੋਈ ਪਈ ਆ, ਹੁਣ ਉਹਦੇ ਕੁਝ ਯਾਦ ਹੀ ਨਹੀਂ ਰਹਿੰਦਾ, ਪਾਣੀ ਪੀ ਕੇ ਤਾਂ ਭੁੱਲ ਜਾਂਦੀ ਆ ਉਹਦੀ। ਇੱਕ ਬਈ ਅਸੀਂ ਨਾ ਉਹਨੂੰ ਤਾਂ ਪਾਣੀ ਘੱਟ ਦਿੰਦੇ ਆ, ਉਹ ਫਿਰ ਬਿੰਦੇ ਬਿੰਦੇ ਬਾਥਰੂਮ ਜਾਂਦੀ ਆ।
ਅੱਛਾ, ਫਿਰ ਮੈਂ ਦੇਖਿਆ ਮਹਾਂ ਲੈ ਕੇ ਦੇਖੀ ਕੋਲੇ ਤੋੜਾ ਪਏ, ਮਹਾਂ ਭਰ ਕੇ ਕਿਉਂ ਨਹੀਂ ਧਰਦੀਆਂ ਲੈ।
ਹਾਂ, ਤੇ ਫੇਰ ਵੀ ਪੰਜ ਛੇ ਵਾਰੀ ਤਾਂ ਪਾਣੀ ਪੀ ਜਾਂਦੀ ਆ ਦਿਨ ਵਿੱਚ ਦੀ।
ਹਾਂ ਵੀ ਉਹਨੂੰ ਫਿਰ ਜਾਣਾ ਔਖਾ ਹੋ ਜਾਂਦਾ ਹਨਾ, ਤੇ ਕੱਪੜੇ ਉੱਚਾ ਨੀਵਾਂ ਥਾਂ ਵੀ ਡਿੱਗਣਾ ਪਵੇ।
ਹਾਂ, ਫਿਰ ਉੱਚਾ ਨੀਵਾਂ ਥਾਂ, ਫਿਰ ਉਹਨੂੰ ਮਸਾਂ ਮੈਂ ਤੇ ਹਰਪ੍ਰੀਤ ਮਸਾਂ ਲੈ ਜਾਂਦੀਆਂ ਘਰੇ, ਤੇ ਫਿਰ ਜੇ ਇੱਕ ਸਾਡੇ ਦੋਨਾਂ ਚੋਂ ਇੱਕ ਘਰੇ ਨਹੀਂ ਹੁੰਦੀ ਫਿਰ ਸਾਨੂੰ ਔਖਾ ਹੋ ਜਾਂਦਾ।
ਉਹ ਰਾਜਵੀਰ, ਮੈਂ ਤੈਨੂੰ ਤਾਂ ਤਾਂ ਪੁੱਛ ਲਿਆ, ਮੈਨੂੰ ਹਰਪ੍ਰੀਤ ਉਹ ਤਾਂ ਦੱਸਦੀ ਵੀ ਸੀ ਤਾਂ ਬਾਹਲੀ ਸੇਵਾ ਕਰਦੀ ਆ ਬੇਬੇ ਦੀ।
ਅੱਛਾ।
ਉਹ ਮੈਨੂੰ ਮੇਰੇ ਮਨ ਜੇ ਨੂੰ ਐ ਹੋ ਗਿਆ, ਮਹਾਂ ਲੈ ਮੈਨੂੰ ਯਕੀਨ ਜਿਹਾ ਨਾ ਆਇਆ ਗੱਲ ਦਾ, ਮਹਾਂ ਲੈ ਮੈਂ ਰਾਜਵੀਰ ਨੂੰ ਪੁੱਛਦਾ ਅੱਜ।
ਹਾਂ ਤੇ ਬਈ ਸੇਵਾ ਤਾਂ ਅਸੀਂ ਕਰਦੇ ਆ। ਅੱਛਾ, ਐਂ ਤਾਂ ਹੁਣ ਬਈ ਚੱਲ ਬੇਬੇ ਦੀਆਂ ਉਹੀ ਗੱਲ, ਹਜੇ ਲੱਤਾਂ ਹੀ ਨਹੀਂ ਕੰਮ ਕਰਨੋਂ ਹਟੀਆਂ, ਹੋ ਹੋਈਆਂ ਖਰਾਬ ਹੋਈਆਂ ਲੱਤਾਂ ਹੀ ਉਹਦੀਆਂ, ਕੰਮ ਛੱਡ ਗਈਆਂ।
ਹਾਂ, ਇਹੀ ਤਾਂ ਦੁੱਖ ਹੈ, ਜੇ ਵਿਚਾਰੀਆਂ ਦੀਆਂ ਲੱਤਾਂ ਚੱਲਦੀਆਂ ਹੁਣ ਫੇਰ ਦੁੱਖ ਕਾਹਦਾ ਹੈਗਾ, ਦੁੱਖ ਤਾਂ ਲੱਤਾਂ ਦਾ ਹੀ ਹੈ।
ਲੈ ਬੋਲ ਕੇ ਤਾਂ ਬਾਈ ਸੁਣਾਉਂਦੀ ਆ ਸਾਰਾ ਕੁਝ, ਮੰਗਦੀ ਆ ਉਹੀ ਗੱਲ, ਵਧੀਆ ਹਜੇ ਤਾਂ ਬਾਜਾਂ ਮਾਰਦੀ ਆ ਸਾਨੂੰ।
ਨਾ ਇਹ ਤੈਨੂੰ ਭੁੱਖ ਭੱਖ ਵਧੀਆ ਲੱਗਦੀ ਹੈ ਹਜੇ।
ਭੁੱਖ ਤਾਂ ਉਹਨੂੰ ਪੁੱਛਣਾ ਬਾਹਲੀ ਲੱਗਦੀ ਆ।
ਰਾਜਵੀਰ, ਮੇਰੀ ਗੱਲ ਸੁਣ ਲੈ, ਉਹ ਜੇ ਅਸੀਂ ਦੋਨੇ ਭੈਣਾਂ ਸੇਵਾ ਕਰੂੰਗੀਆਂ ਨਾ ਬੇਬੇ ਦੀ, ਉਹ ਸੋਨੂੰ ਵੀ ਉਹਦਾ ਫਲ ਮਿਲੂਗਾ।
ਲੈ ਫਲ ਤਾਂ ਬਈ ਸਾਨੂੰ ਵਾਧੂ ਮਿਲੀ ਜਾਂਦਾ, ਸੁੱਖ ਨਾਲ ਕਾਹਦਾ ਘਾਟਾ ਆਪਣੇ ਘਰੇ।
ਹਾਂ, ਵੀ ਵੱਡੇ ਬੰਦੇ ਦੀ ਸੇਵਾ ਕਰਨੀ ਚਾਹੀਦੀ ਹੈ।
ਹਾਂ, ਸੇਵਾ ਤਾਂ ਅਸੀਂ ਬਾਹਲੀ ਕਰਦੀਆਂ, ਭਾਵੇਂ ਚਾ- ਬੇਸ਼ੱਕ ਤੈਨੂੰ ਨਹੀਂ ਯਕੀਨ, ਨਾਗੇ ਟਾਪੇ ਵਾਲਿਆਂ ਨੂੰ ਪੁੱਛ ਲਿਆ ਕਰ, ਤਾਈ ਕੇ ਘਰੇ ਪੁੱਛਿਆ ਹੀ ਜਾ ਕੇ।
ਉਹ ਗੱਲ ਤਾਂ ਯਕੀਨ ਦੀ ਹੈ, ਜਦੋਂ ਫਿਰ ਮੈਂ ਆਉਣਾ ਘਰੇ ਮੈਨੂੰ ਐਂ ਕਹਿਣ ਲੱਗ ਜਾਂਦੇ ਮੇਰੀ ਤਾਂ ਸੇਵਾ ਨਹੀਂ ਹੁੰਦੀ ਭਾਈ। ਫਿਰ ਮੈਨੂੰ ਨਾ ਹੋਰ ਉਹ ਤਾਂ ਮੈਨੂੰ ਬਾਲਾ ਕਹਿੰਦੀ ਐ ਵੀ ਨਾ ਮੈਨੂੰ ਚਾਹ ਫੜਾਉਂਦਾ ਨਾ ਕੋਈ ਰੋਟੀ ਫੜਾਉਂਦਾ।
ਅੱਛਾ, ਬੇਬੇ ਕਹਿੰਦੀ ਸੀ ਸੇਵਾ ਨਹੀਂ ਹੁੰਦੀ? ਓਹੋ ਬਈ ਫਿਰ ਉਹਦਾ ਕੀ ਕਸੂਰ ਆ, ਉਹ ਤਾਂ ਜਵਾਕਾਂ ਵਰਗੀ ਹੋ ਰਹੀ ਆ, ਉਹ ਨਾ ਭੁੱਲ ਜਾਂਦੀ ਆ।
ਹਾਂ, ਫਿਰ ਉਹਦਾ ਮਨ ਹੀ ਵਿਚਾਰੀ ਦਾ ਇਹੋ ਜਿਹਾ ਹੋਇਆ ਪਿਆ ਹੈਗਾ।
ਉਹ ਤਾਂ ਰੋਟੀ ਖਾ ਕੇ ਅਸੀਂ ਭਾਂਡੇ ਹਜੇ ਚੱਕਦੀਆਂ ਹੁੰਦੀਆਂ, ਉਹਦੀ ਕਹਿ ਦਿੰਦੀ ਆ, ਭਾਈ ਰੋਟੀ ਲਿਆ ਤਾਂ ਮੈਂ ਤਾਂ ਪਰਸੋਂ ਦੀ ਰੋਟੀ ਨਹੀਂ ਖਾਧੀ।
ਕੋਈ ਗੱਲ ਨਹੀਂ ਰਾਜਵੀਰ, ਜਦੋਂ ਤੂੰ ਮੈਨੂੰ ਹੁਣ ਸਾਰੀ ਗੱਲ ਤਸੱਲੀ ਦਿੱਤੀ ਨਾ, ਮੈਨੂੰ ਤੇਰੇ ਤੇ ਯਕੀਨ ਹੈਗਾ ਵੀ ਤੁਸੀਂ ਸੇਵਾ ਤਾਂ ਬੇਬੇ ਦੇ।
ਹਾਂ, ਨਾਲੇ ਬਾਈ ਜਦੋਂ ਤੈਨੂੰ ਪਾਣੀ ਪੂਣੀ ਨੂੰ ਕਹਿੰਦੀ ਹੁੰਦੀ ਆ ਨਾ, ਤੂੰ ਬਾਈ ਬਣ ਕੇ ਬਿੰਦੇ ਬਿੰਦੇ ਪਾਣੀ ਨਾ ਫੜਾਇਆ ਕਰ ਉਹਨੂੰ, ਉਹ ਹੀ ਮੰਗੀ ਜਾਂਦੀ ਰਹਿੰਦੀ ਆ, ਭੁੱਲ ਜਾਂਦੀ ਆ।
ਰਾਜਵੀਰ, ਮੇਰੀ ਗੱਲ ਸੁਣ ਲੈ, ਮੇਰੀ ਮਾਂ ਹੈ ਉਹ, ਜੇ ਮੈਂ ਉਹਨੂੰ ਪਾਣੀ ਨਾ ਫੜਾਉਂਗਾ ਫਿਰ ਉਹਦੇ ਮਨ ਤੇ ਕੀ ਬੀਤੂ? ਜਦੋਂ ਮੈਂ ਪਾਣੀ ਮੰਗਦੇ ਮੈਨੂੰ ਪਾਣੀ ਤਾਂ ਫੜਾਉਣਾ ਹੀ ਪੈਂਦਾ ਹੈ।
ਚੱਲ ਬਾਈ ਫਿਰ ਤੇਰੀ ਮਰਜ਼ੀ ਆ, ਚੱਲ ਕੋਈ ਨਹੀਂ, ਫਿਰ ਤੂੰ ਫੜਾ ਦਿਆ ਕਰੀ। ਤੂੰ ਤਾਂ ਸ਼ੱਕ ਕਰਦਾ ਵੀ ਖਬਰੀ ਅਸੀਂ ਪਾਣੀ ਫੜਾਉਂਦੀਆਂ ਨਹੀਂ।
ਨਾ ਨਾ ਨਾ, ਹੁਣ ਮੈਨੂੰ ਕੋਈ ਸ਼ੱਕ ਨਹੀਂ, ਮੈਨੂੰ ਹਰਪ੍ਰੀਤ ਤੇ ਸ਼ੱਕ ਸੀਗਾ ਰਾਜਵੀਰ, ਤੇਰੇ ਤੇ ਨਹੀਂ ਹੈਗਾ, ਤੇਰੇ ਤੇ ਮੈਨੂੰ ਯਕੀਨ ਹੈਗਾ।
ਅੱਛਾ ਠੀਕ ਆ ਠੀਕ ਆ ਬਾਈ, ਕੋਈ ਨਹੀਂ, ਤੂੰ ਟੈਨਸ਼ਨ ਹੀ ਨਾ ਕਰੀ, ਅਸੀਂ ਤਾਂ ਰਾਤ ਨੂੰ ਉੱਠ ਉੱਠ ਕੇ ਵੀ ਪਾਣੀ ਫੜਾਉਂਦੀਆਂ।
ਹਾਂ ਚਲੋ ਨਾ, ਹੁਣ ਨਹੀਂ ਮੈਂ, ਹੁਣ ਤਾਂ ਮੈਨੂੰ ਨਾ ਕਿਸੇ ਗੱਲ ਦੀ ਟੈਨਸ਼ਨ ਹੀ ਨਹੀਂ ਹੈਗੀ, ਤੇ ਮੈਂ ਰਾਜਵੀਰ ਤੇਥੋਂ ਪੁੱਛ ਲਿਆ। ਚਲੋ ਸੇਵਾ ਕਰਿਆ ਕਰੋ, ਚੰਗੀ ਗੱਲ ਹੈ, ਸੇਵਾ ਤਾਂ ਵੱਡਿਆਂ ਦੀ ਕਰਨੀ ਚਾਹੀਦੀ ਹੈ।
ਚੰਗਾ ਬਾਈ, ਠੀਕ ਆ ਠੀਕ ਆ, ਚੰਗਾ ਚੰਗਾ ਬਾਈ ਚੰਗਾ। ਹੁਣ ਮੈਂ ਉਹਦੇ ਵਾਸਤੇ ਦਲੀਆ ਬਣਾਉਣੀ ਆ।
ਹਾਂ ਚੰਗਾ ਰਾਜਵੀਰ।
ਠੀਕ ਹੈ।
ਲੈ ਰਾਜਵੀਰ ਤਾਂ ਨਹੀਂ ਝੂਠ ਬੋਲਦੀ, ਉਹ ਬੇਬੇ ਦੀਆਂ ਵੀ ਗੱਲਾਂ ਤੇ ਮੈਨੂੰ ਯਕੀਨ ਜਨ ਸੀ, ਹਰਪ੍ਰੀਤ ਦੇ ਮੈਨੂੰ ਐ ਸੀਗਾ ਪਤਾ ਨਹੀਂ ਰੋਟੀ ਫੜਾਉਂਦੀ ਹੈ ਪਤਾ ਨਹੀਂ ਨਾ। ਲੈ ਰਾਜਵੀਰ ਨੇ ਹੁਣ ਮੈਨੂੰ ਇੰਨੀ ਤਸੱਲੀ ਦੇਤੀ, ਇਹ ਤਾਂ ਵਿਚਾਰੀ ਝੂਠ ਨਹੀਂ ਬੋਲਦੀ, ਸੇਵਾ ਤਾਂ ਕਰਦੀ ਹੋਣੀ ਆ। ਬੇਬੇ ਤਾਂ ਵੱਡੀ ਉਮਰ ਹੋਈ ਪਈ ਆ ਹੁਣ। ਬੇਬੇ ਨੂੰ ਪਾਣੀ ਫੜਾ ਦਈਏ ਘੁੱਟ, ਚੱਲ ਘਰੇ ਆਏ ਸੀਗੇ ਹੁਣ, ਫਿਰ ਬੇਬੇ ਐਂ ਕਹਿੰਦੀ ਨੇ ਮੈਨੂੰ ਪਾਣੀ ਫੜਾਇਆ ਨਾ। ਬੇਬੇ ਆ ਘੁੱਟ ਪਾਣੀ ਪੀ ਲੈ।
ਹਾਂ,
ਲੈ
ਲੈ ਆ।
ਹਾਂ ਪੀ ਲੈ।
ਲੈ।
ਹੈਂ, ਉਹ ਰਾਜਵੀਰ ਕਹਿੰਦੀ ਸੀ ਅਸੀਂ ਪਾਣੀ ਮਿੰਟ ਮਿੰਟ ਦੀ ਫੜਾਉਣੇ ਆ। ਉਹ ਬੇਬੇ ਤੇ ਮੈਨੂੰ ਐਂ ਲੱਗਦਾ ਜਿਵੇਂ ਕਿਸੇ ਜੁੱਗਾਂ ਦੀ ਤਿਹਾਈ ਹੁੰਦੀ ਹੈਗੀ।